Delhi ਕੂਚ ਵਾਲੀ ਕਿਸਾਨ ਧਿਰ ਕਹਿ ਲਈਏ ਕਿ S K M non political ਤੇ ਕਿਸਾਨ ਮਜ਼ਦੂਰ ਮੋਰਚਾ, ਜਿਹਦੀ ਕਿ ਕੇਂਦਰ ਦੇ ਵਜ਼ੀਰਾਂ ਨਾਲ ਪਿਛਲੇ ਚਾਰ ਗੇੜ ਦੀ ਗੱਲਬਾਤ ਹੋਈ, ਕੇਂਦਰ ਵੱਲੋਂ ਇੱਕ ਪ੍ਰਪੋਜ਼ਲ ਦਿੱਤੀ ਗਈ ਹੈ। ਉਹ ਪ੍ਰਪੋਜ਼ਲ ਲੰਘੇ ਕੱਲ੍ਹ ਹੀ ਸੰਘਰਸ਼ੀ ਕਿਸਾਨ ਧਿਰ ਨੇ ਰੱਦ ਕਰ ਦਿੱਤੀ ਸੀ ਤੇ ਅੱਜ ਉਸ ਕਿਸਾਨ ਧਿਰਾਂ ਨੇ ਕਹਿ ਲਈਏ ਕਿ ਨਾਨ ਪੋਲੀਟੀਕਲ S K M ਤੇ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਵੱਲੋਂ ਦੇਸ਼ ਭਰ ਦੇ ਮੈਂਬਰ ਪਾਰਲੀਮੈਂਟ, ਸਾਰੀਆਂ ਸਿਆਸੀ ਧਿਰਾਂ ਨੂੰ ਸੱਦਾ ਦਿੱਤਾ ਕਿ ਉਹ ਇੱਕ ਅਜਿਹੀ ਆਵਾਜ਼ ਬੁਲੰਦ ਕਰਨ ਕਿ ਮੋਦੀ ਸਰਕਾਰ ਜਿਹੜਾ ਸੰਸਦ ਦਾ ਇਜਲਾਸ ਸਪੈਸ਼ਲ ਸੱਦਣ ਤਾਂ ਕਿ ਜਿਹੜਾ ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਉਹਦੇ ਤੇ ਮੋਹਰ ਲੱਗ ਸਕੇ। ਕਹਿ ਕਹਿ ਲਈਏ ਕਿ ਸੰਘਰਸ਼ੀ ਧਿਰਾਂ ਨੇ ਜਿਹੜੀ ਗੱਲਬਾਤ ਸੀਗਾ ਉਹਦੇ ਤੋਂ ਇੱਕ ਤਰ੍ਹਾਂ ਹੁਣ ਪੋਜੀਸ਼ਨ ਵੱਖਰੀ ਕਰ ਲਈ ਹੈ। ਹੁਣ ਮੁਸ਼ਕਲ ਹੀ ਹੈ ਕਿ ਅੱਗੇ ਗੱਲਬਾਤ ਹੋਏਗੀ, ਕਿਉਂਕਿ ਇੱਕੀ ਫਰਵਰੀ ਨੂੰ ਸੰਘਰਸ਼ੀ ਧਿਰਾਂ ਨੇ Delhi ਕੂਚ ਵੱਲ ਮਾਰਚ ਕਰਨ ਦਾ ਜਿਹੜਾ ਉਹਨਾਂ ਦਾ ਅੱਗੇ ਵਧਣ ਦਾ ਪ੍ਰੋਗਰਾਮ ਹੈ, ਕਿਉਂਕਿ ਇਹ ਧਿਰਾਂ ਨੂੰ ਪਿਛਲੇ ਕਈ ਦਿਨਾਂ ਤੋਂ ਤੇਰਾਂ ਤਰੀਕ ਤੋਂ ਸ਼ੰਭੂ ਤੇ ਖਨੌਰੀ ਦੇ ਵਿੱਚ ਘੇਰਿਆ ਹੋਇਆ। ਇਸ ਸਾਰੀ ਗੱਲਬਾਤ ਸੰਬੰਧੀ ਅਗਲੇ ਸਮੇਂ ਕੀ ਰਹਿਣ ਵਾਲਾ ਹੈ ਤੇ ਵਿੱਚ ਵਿਚਾਲੇ ਕੀ ਕੁਝ ਹੋਇਆ, ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਪਿੰਦਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੰਘਰਸ਼ੀ ਕਿਸਾਨ ਧਿਰ S K M non political, Kisan Mazdoor Morcha, ਕਹਿ ਲਈਏ ਕਿ ਡੱਲੇਵਾਲ, ਪੰਧੇਰ ਤੇ ਬਹਿਰੂ ਸਾਹਿਬ, ਇਹ ਸਾਰੇ ਇਹਨਾਂ ਵੱਲੋਂ ਜਿਹੜੇ ਲੰਘੇ ਕੱਲ ਜਿਹੜੇ ਪ੍ਰਪੋਜ਼ਲ ਸੀਗਾ ਕੇਂਦਰੀ ਵਜ਼ੀਰਾਂ ਦੀ ਰੱਦ ਕਰ ਦਿੱਤੀ, ਅੱਜ ਸੱਦਾ ਦਿੱਤਾ ਹੈ ਦੇਸ਼ ਦੀਆਂ ਹੋਰਨਾਂ ਪਾਰਟੀਆਂ ਨੂੰ, ਗੈਰ ਭਾਜਪਾ ਪਾਰਟੀਆਂ ਨੂੰ ਕਿ ਉਹ ਅਜਿਹਾ ਜ਼ੋਰ ਪਾਉਣ ਕਿ ਮੋਦੀ ਸਰਕਾਰ ਇਜਲਾਸ ਸੱਦੇ ਤਾਂ ਕਿ ਉਸ ਇਜਲਾਸ ਦੇ ਵਿੱਚ ਜਿਹੜੀ ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਉਹ ਉਹਦੇ ਤੇ ਮੋਹਰ ਲੱਗ ਸਕੇ, ਕਾਨੂੰਨ ਬਣ ਸਕੇ, ਕਿਉਂਕਿ ਕਾਨੂੰਨ ਬਣਨ ਦਾ ਹੋਰ ਕੋਈ ਜ਼ਰੀਆ ਨਹੀਂ। ਭਾਵੇਂ ਕਿ ਗੱਲਬਾਤ ਚੱਲਦੀ ਰਹੀ, ਕਈ ਤਰ੍ਹਾਂ ਦੇ ਹੋਰ ਰਾਹ ਨਿਕਲਣ ਦੀ ਮੇਰੀ ਚਰਚਾ ਹੁੰਦੀ ਰਹੀ ਤੇ ਹੁਣ ਸੰਭਾਵਨਾ ਨਹੀਂ ਕਿ ਅੱਗੇ ਕੇਂਦਰੀ ਵਜ਼ੀਰਾਂ ਦੇ ਨਾਲ ਇਹ ਸੰਘਰਸ਼ੀ ਧਿਰ ਦੀ ਗੱਲਬਾਤ ਹੋਏਗੀ। ਦੂਜੇ ਬੰਨੇ S K M ਜਿਹੜਾ ਸਿਆਸੀ ਵੱਜਦਾ, ਉਹਦੇ ਵੱਲੋਂ ਉਹਨਾਂ ਸਾਰੀਆਂ ਕਿਸਾਨ ਧਿਰਾਂ ਵੱਲੋਂ Punjab ਦੇ ਵਿੱਚ ਸਾਰੇ ਭਾਜਪਾ ਦੇ ਜਿਹੜੇ ਸਿਰਕੱਢ ਆਗੂ ਨੇ ਉਹਨਾਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਅੱਜ ਸ਼ੁਰੂ ਕਰਤਾ। ਉਹ ਲਗਾਤਾਰ ਬਾਈ ਤਰੀਕ ਤੱਕ ਰੋਸ ਪ੍ਰਦਰਸ਼ਨ ਰਹੇਗਾ ਤੇ ਨਾਲ ਹੀ ਜਿਹੜੇ ਟੋਲ ਪਲਾਜ਼ੇ ਨੇ ਉਹ ਮੁਫਤ ਪਰਚੀ ਵਾਲੇ ਕਰ ਦਿੱਤੇ ਗਏ ਨੇ, ਕਹਿ ਲਈਏ ਕਿ ਖੋਲ੍ਹ ਦਿੱਤੇ ਗਏ ਨੇ, ਤਾਂ ਕਿ ਕੇਂਦਰ ਸਰਕਾਰ ਉੱਤੇ ਦਬਾਅ ਬਣੇ। ਜਿਹੜੇ ਜਿੱਥੇ ਸੰਘਰਸ਼ੀ ਕਿਸਾਨਾਂ ਸ਼ੰਭੂ ਤੇ ਖਨੌਰੀ ਦੇ ਵਿੱਚ ਉਹਨਾਂ ਦੇ ਖਿਲਾਫ ਹਰਿਆਣਾ ਪੁਲਿਸ ਵੱਲੋਂ ਵਧੀਕੀ ਕੀਤੀ ਗਈ, ਅਥਰੂ ਗੈਸ ਗੋਲੇ ਤਾਂ ਹੋਰ ਰਬੜ ਗੋਲੀਆਂ ਛੱਡੀਆਂ ਗਈਆਂ, ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਗਿਆ ਤੇ ਨਾਲ ਕਿਸਾਨੀ ਮੰਗਾਂ, ਕਿਉਂਕਿ ਸਾਰੇ ਇਸ ਕਿਸਾਨ ਮੰਚ ਦੀਆਂ ਮੰਗਾਂ ਉਹੀ ਨੇ, ਤੇ ਤਾਂ ਕਿ ਜਿਹੜਾ Kisan Morcha ਹੈ ਉਹ ਸਾਰਾ ਇਹ ਫਤਿਹ ਹੋ ਸਕੇ। ਡਾਕਟਰ ਸਾਹਿਬ, ਜਿਵੇਂ ਹੁਣ ਸੱਦਾ ਦਿੱਤਾ ਹੈ ਬਾਕੀ ਕਿਸਾਨ ਧਿਰਾਂ ਨੂੰ SKM ਗੈਰ ਸਿਆਸੀ ਨੇ ਕਿ ਤੁਸੀਂ ਆਓ, ਇਹ ਆਵਾਜ਼ ਬੁਲੰਦ ਕਰੋ ਸਾਰੀਆਂ ਧਿਰਾਂ ਨੂੰ, ਜਿਵੇਂ ਕਿ ਉਹਨਾਂ ਜ਼ਿਕਰ ਕੀਤਾ ਹੈ Sarvan Singh Pandher ਹੋਰਾਂ ਨੇ ਕਿ ਮਮਤਾ ਜਿਹੜੀ ਬੈਨਰਜੀ, ਸ਼੍ਰੋਮਣੀ Akali Dal, Congress, ਇਹ ਸਾਰੀਆਂ ਧਿਰਾਂ ਇੱਕ ਦਬਾਅ ਦੀ ਨੀਤੀ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਆਉਣ। ਇਸ ਸੱਦੇ ਨੂੰ ਕਿਵੇਂ ਦੇਖਦੇ ਹੋ ਡਾਕਟਰ ਸਾਹਿਬ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਦੇਸ਼ ਦੇ ਵਿੱਚ ਹੁਣ ਚੁਣਾਵੀ ਮਾਹੌਲ ਬਣ ਚੁੱਕਿਆ ਹੈਗਾ, ਪਾਰਲੀਮੈਂਟ ਦੀਆਂ ਚੋਣਾਂ ਸਿਰ ਦੇ ਉੱਪਰ ਨੇ, ਸਿਖਰ ਦੇ ਉੱਪਰ ਨੇ।
ਹੂੰ
ਪਹਿਲਾਂ ਤਾਂ ਇਸ ਅੰਦੋਲਨ ਤੋਂ ਪਹਿਲਾਂ ਬਿਲਕੁਲ ਸਿਆਸੀ ਮਾਹੌਲ ਬਣਨ ਲੱਗ ਗਿਆ ਸੀ, ਭਖਣ ਲੱਗ ਗਿਆ ਸੀ, ਪਰੰਤੂ ਜਿਉਂ ਹੀ ਇਹ ਕਿਸਾਨੀ ਮੋਰਚਾ ਸ਼ੁਰੂ ਹੋਇਆ ਤੇ ਇਸ ਨੇ ਇਸ ਸਾਰੇ ਸਿਨੈਰੀਓ ਨੂੰ ਬਦਲ ਕੇ ਰੱਖ ਦਿੱਤਾ ਤੇ ਹੁਣ ਸਾਰੀ ਜਿਹੜੀ ਕੇਂਦਰਿਤ ਹੈ ਕਿਸਾਨੀ ਧਿਰ ਦੇ ਉੱਪਰ, ਕਿਸਾਨ ਅੰਦੋਲਨ ਦੇ ਉੱਪਰ ਕੇਂਦਰਿਤ ਹੋ ਚੁੱਕੀ ਹੈ।
ਹੂੰ
ਜਿਹੜੀਆਂ ਸਾਰੀਆਂ ਸਿਆਸੀ SKM ਅਤੇ ਗੈਰ ਸਿਆਸੀ ਤੇ ਦੂਸਰੀਆਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨੇ, ਸਾਰੀਆਂ ਨੇ ਆਪੋ ਆਪਣੇ ਢੰਗ ਦੇ ਨਾਲ ਇਹਦਾ ਸੰਘਰਸ਼ ਦਾ ਇੱਕ ਬਿਗਲ ਵਜਾ ਦਿੱਤਾ। ਵੱਖੋ ਵੱਖਰੇ ਉਹਨਾਂ ਦੇ ਬੇਸ਼ੱਕ ਉਹਨਾਂ ਦੇ ਢੰਗ ਨੇ, ਕੋਈ ਟੋਲ ਪਲਾਜ਼ਿਆਂ ਨੂੰ ਫ੍ਰੀ ਕਰਾ ਰਹੇ ਨੇ, ਕੋਈ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਘਰਾਂ ਦੇ ਅੱਗੇ ਧਰਨਾ ਦੇ ਰਹੇ ਨੇ ਤੇ ਕੁਝ ਜਿਹੜੀਆਂ ਸੰਘਰਸ਼ੀ ਧਿਰਾਂ ਨੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਪਰ ਬੈਠੇ ਨੇ ਤੇ ਜਿਨ੍ਹਾਂ ਨੇ ਅਗਲੇ ਕੱਲ੍ਹ ਨੂੰ ਉਹਨਾਂ ਨੇ ਕੂਚ ਕਰਨ ਦਾ ਆਪਣਾ ਐਲਾਨ ਕੀਤਾ Delhi ਵੱਲ ਨੂੰ।
ਹੂੰ
ਤੇ ਸਾਰੀਆਂ ਧਿਰਾਂ ਦਾ ਮੰਤਵ ਇੱਕੋ ਹੀ ਹੈ ਕਿ ਡੁੱਬ ਰਹੀ ਕਿਸਾਨੀ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਅੰਨਦਾਤੇ ਨੂੰ ਕਿਵੇਂ ਸੰਕਟ ਦੇ ਵਿੱਚੋਂ ਕੱਢਣਾ, ਉਹਦੀਆਂ ਮੰਗਾਂ ਦੇ ਪ੍ਰਤੀ, ਮਜ਼ਦੂਰਾਂ ਦੀਆਂ ਮੰਗਾਂ ਦੇ ਪ੍ਰਤੀ ਕੇਂਦਰ ਸਰਕਾਰ ਤੋਂ ਐਮਐਸਪੀ ਗਰੰਟੀ ਕਾਨੂੰਨ ਕਿਸ ਤਰ੍ਹਾਂ ਹਾਸਲ ਕਰਨਾ, ਇਸ ਦੇ ਲਈ ਸਾਰੇ ਸੰਘਰਸ਼ ਦੇ ਵਿੱਚ ਇਕੱਠੇ ਹੋ ਚੁੱਕੇ ਨੇ।
ਹੂੰ
ਹੁਣ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ SKM ਗੈਰ ਸਿਆਸੀ ਨੇ ਸਾਰੀਆਂ ਰਾਜ ਦੀਆਂ, ਦੇਸ਼ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਸ ਤਰ੍ਹਾਂ ਆਪਣੇ ਨਾਲ ਕਲਾਵੇ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਪਾਰਲੀਮੈਂਟ ਦੇ ਵਿੱਚ ਇੱਕ ਵੱਡਾ ਦਬਾਅ ਸਿਰਜਣ ਤੇ ਤਾਂ ਜੋ ਕਿਸਾਨੀ ਮੰਗਾਂ ਨੂੰ ਮਨਾਇਆ ਜਾ ਸਕੇ, ਇਸ ਸੰਬੰਧੀ ਜਿਹੜਾ ਕਾਨੂੰਨ ਪਾਸ ਕੀਤੇ ਜਾ ਸਕਣ। ਬੇਸ਼ੱਕ ਪਿਛਲੇ ਸਮੇਂ ਦੇ ਦੌਰਾਨ ਕਿਸਾਨੀ ਧਿਰਾਂ ਦੇ ਨਾਲ ਕੇਂਦਰ ਦੇ ਵਜ਼ੀਰਾਂ ਦੀਆਂ ਚਾਰ ਪੜਾਵੀ ਗੱਲਬਾਤ ਵੀ ਚੱਲਦੀ ਰਹੀ ਹੈ, ਇਹ ਵੀ ਰਿਪੋਰਟਾਂ ਆਉਂਦੀਆਂ ਰਹੀਆਂ ਕਿ ਉਹਨਾਂ ਦੇ ਨਾਲ ਸਾਰਾ ਜਿਹੜਾ ਸਰਕਾਰੀ ਅਮਲਾ, ਸਾਰਾ ਤਾਮਝਾਮ ਵੀ ਸੀ, ਇਹ ਵੀ ਸੁਣਨ ਦੇ ਵਿੱਚ ਆਇਆ ਸੀ ਵੀ ਕੋਈ ਆਰਡੀਨੈਂਸ ਪਾਸ ਕੀਤਾ ਜਾਊਗਾ, ਉਸ ਦੇ ਸੰਬੰਧੀ ਵੀ ਉਹਨਾਂ ਨੇ ਸਾਰਾ ਆਪਣੀ ਤਿਆਰੀਆਂ ਕੀਤੀਆਂ ਹੋਈਆਂ ਸੀ। ਪਰੰਤੂ ਜਿਸ ਤਰ੍ਹਾਂ ਕਿ ਸਾਹਮਣੇ ਆਇਆ ਕਿ ਕਿਸਾਨੀ ਧਿਰਾਂ ਦੇ ਨੇ ਜੋ ਸਰਕਾਰ ਵੱਲੋਂ ਪੇਸ਼ ਕੀਤਾ ਗਿਆ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਫਸਲੀ ਵਿਭਿੰਨਤਾ ਬਾਰੇ ਹੀ ਜਿਹੜੀ ਗੱਲਬਾਤ ਚੱਲ ਰਹੀ ਸੀ ਉਸ ਨੂੰ ਕਿਸਾਨੀ ਧਿਰਾਂ ਨੇ ਇੱਕ ਵਾਰ ਉਹ ਬਿਲਕੁਲ ਰੱਦ ਕਰ ਦਿੱਤਾ। ਉਹਨਾਂ ਨੇ
ਹੂੰ
ਗਰੰਟੀ ਐਮ ਐਮਐਸਪੀ ਦੀ ਗਰੰਟੀ ਕਾਨੂੰਨ ਤੋਂ ਘੱਟ ਕੋਈ ਗੱਲ ਕਰਨ ਦੀ ਉਹਨਾਂ ਨੇ ਸਹਿਮਤੀ ਨਹੀਂ ਦਿੱਤੀ।
ਹੂੰ
ਤੇ ਬਾਕੀ ਮੰਗਾਂ ਹੋਰ ਵੀ ਨੇ ਕਿਸਾਨੀ ਦੀਆਂ, ਜਿਸ ਤਰ੍ਹਾਂ ਕਿ ਕਰਜ਼ਾ ਮਾਫੀ ਹੈ, ਪੈਨਸ਼ਨਾਂ ਦੇ ਹੋਰ ਮਸਲੇ ਵੀ ਬਹੁਤ ਨੇ। ਤੇ ਹੁਣ ਇਹਨਾਂ ਨੇ ਆਪਣਾ ਜਿਹੜਾ ਅਗਲਾ ਪੜਾਅ
ਹੂੰ ਇੱਕ ਸੀ two plus fifty formula M S P ਦਾ। ਤੇ ਡਾਕਟਰ ਸਾਹਿਬ, ਪੰਧੇਰ ਸਾਹਿਬ ਕਹਿ ਰਹੇ ਸੀ ਕਿ ਜੇਕਰ ਸਾਰਾ ਕਰਜ਼ਾ ਮਾਫੀ ਦੀ ਵਿੱਚ ਹੈਗੀ ਹੈ ਤਾਂ ਉਹ ਅਠੱਤਰ ਅੱਸੀ ਲੱਖ ਕਰੋੜ ਹੀ ਬਣਦਾ, ਕੋਈ ਬਹੁਤ ਹੀ ਵੱਡੀ ਰਕਮ ਨਹੀਂ ਕੇਂਦਰ ਸਰਕਾਰ ਤੇ ਜੇਕਰ ਇਸ ਪਾਸੇ ਆਏ ਤਾਂ। ਐਮਐਸਪੀ ਜਿਹੜਾ ਖਰੀਦ ਗਾਰੰਟੀ ਕਾਨੂੰਨ, ਉਹਦੇ ਤੇ ਉਹ ਡੇਢ ਸੌ ਲੱਖ ਕਰੋੜ ਤੱਕ ਹੀ ਦੱਸ ਰਹੇ ਨੇ ਕਿ ਵੱਡਾ ਬੋਝ ਨਹੀਂ, ਬਲਕਿ ਉਹਨਾਂ ਦਾ ਕਹਿਣਾ ਕਿ ਕਈ ਲੱਖ ਕਰੋੜ ਦੇ ਬੀਜ ਜਾਂ ਤੇਲ ਵਾਲੇ ਜਿਹੜੇ ਪਦਾਰਥ ਨੇ ਉਹ ਭਾਰਤ ਸਰਕਾਰ ਵੱਲੋਂ ਬਾਹਰੋਂ ਮੰਗਵਾਏ ਜਾਂਦੇ ਨੇ, ਤੇ ਜੇਕਰ ਕਿਸਾਨ ਇੱਥੇ ਵੱਖ-ਵੱਖ ਫਸਲਾਂ ਬੀਜਣਗੇ, ਤੇਲ ਵਾਲੇ ਬੀਜ ਵੀ, ਤਾਂ ਜਿਹੜੀ ਹੈ ਤੇਲ ਮੰਗਵਾਉਣ ਦਾ ਜਿਹੜਾ ਖਰਚਾ ਉਹ ਬਚ ਜਾਏਗਾ। ਕਹਿੰਦੇ ਭਾਵ ਕਿ ਉਹ ਵਾਰ-ਵਾਰ ਇਸ ਗੱਲ ਦੀ ਦੁਹਾਈ ਦੇ ਰਹੇ ਨੇ ਕਿ ਇੰਨਾ ਵੱਡਾ ਖਰਚਾ ਨਹੀਂ, ਤੇ ਪਰੰਤੂ ਦੂਜੇ ਬੰਨੇ ਨਾਲ ਦੋਸ਼ ਲਾ ਰਹੇ ਨੇ ਕਿ ਕੇਂਦਰ ਸਰਕਾਰ ਦੇ ਉੱਤੇ ਜਿਹੜੀ ਬੈਠੀ ਹੈ ਕਾਰਪੋਰੇਟ ਜਗਤ, ਲਿਹਾਜ਼ਾ ਮੋਦੀ ਸਰਕਾਰ ਉਹਨਾਂ ਦੀ ਗੱਲ ਨਹੀਂ ਮੰਨ ਰਹੀ, ਤੇ ਜੇਕਰ ਜਮਹੂਰੀਅਤ ਹੱਕਾਂ ਲਈ ਉਹ ਅੱਗੇ ਵਧ ਰਹੇ ਨੇ ਤਾਂ ਉਹਨੂੰ ਸ਼ੰਭੂ ਤੇ ਕਹਿ ਲਈਏ ਖਨੌਰੀ ਤੋਂ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਡਾਕਟਰ ਸਾਹਿਬ, ਜਿਵੇਂ ਕਿ ਉਹਨਾਂ ਨੇ ਸੱਦਾ ਦਿੱਤਾ ਹੋਰ ਪੋਲੀਟੀਕਲ ਪਾਰਟੀਆਂ ਨੂੰ ਵੀ ਉਹਨਾਂ ਦੇ ਹੱਕ ਦੇ ਵਿੱਚ ਆਉਣ, ਮੈਂਬਰ ਪਾਰਲੀਮੈਂਟ ਸਾਰੇ, ਉਹਨਾਂ ਦਾ ਕਹਿਣ ਦਾ ਭਾਵ ਕਿ ਬਾਕੀ ਧਿਰਾਂ ਦੇ ਮੈਂਬਰ ਪਾਰਲੀਮੈਂਟ ਐਮਪੀ ਨੇ ਜਿਹੜੇ ਉਹ ਇੱਕ ਮਤ ਹੋ ਕੇ ਕਿਸਾਨ ਦੇ ਹੱਕ ਦੇ ਵਿੱਚ ਨਿੱਤਰਨ, ਕਿਉਂਕਿ ਇਸ ਵੇਲੇ ਪੌਣੇ ਦੋ ਸੌ ਦੇ ਕਰੀਬ ਜਿਹੜੇ ਕਿਸਾਨ ਮੈਂਬਰ ਦੱਸੇ ਜਾਂਦੇ ਨੇ ਇਹ ਹੋਣ ਵਾਲੀ ਜਿਹੜੀ ਹੈ ਪਾਰਲੀਮੈਂਟ ਸੰਸਦ ਜਿਹੜੀ ਹੈ ਹੁਣ, ਕਹਿਣ ਦਾ ਭਾਵ ਕਿ ਉਹ ਜੇਕਰ ਪੌਣੇ ਦੋ ਸੌ ਤੋਂ ਕਰੀਬ ਡੇਢ ਸੌ ਤੋਂ ਵੱਧ ਨੇ, ਤਾਂ ਜੇਕਰ ਉਹ ਪ੍ਰੈਸ਼ਰ ਬਿਲਡ ਕਰਦੇ ਹੈ ਮੋਦੀ ਸਰਕਾਰ ਉੱਤੇ ਸਾਂਝੇ ਕਿਸਾਨੀ ਮੰਗਾਂ ਲਈ ਇਹ ਪ੍ਰਵਾਨ ਹੋਣ, ਤਾਂ ਵੱਡੀ ਗੱਲ ਨਹੀਂ ਕਿ ਕੇਂਦਰ ਸਰਕਾਰ ਇਸ ਪਾਸੇ ਗੰਭੀਰ ਹੋ ਸਕਦੀ ਹੈ। ਜੀ
ਜੀ ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਕਾਂਗਰਸ ਪਾਰਟੀ ਦੇ ਸ਼੍ਰੀ ਰਾਹੁਲ ਗਾਂਧੀ ਵੱਲੋਂ ਇਹ ਹੁੰਗਾਰਾ ਦਿੱਤਾ ਗਿਆ ਹੈ ਕਿ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਐਮਐਸਪੀ ਗਰੰਟੀ ਦੇਵਾਂਗੇ, ਇਸ ਸੰਬੰਧੀ ਉਹਨਾਂ ਨੇ ਕਾਨੂੰਨ ਬਣਾਵਾਂਗੇ। ਇਸੇ ਤਰ੍ਹਾਂ Akali Dal ਵੱਲੋਂ ਵੀ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੌਣੇ ਦੋ ਸੌ ਦੇ ਕਰੀਬ ਐਮਪੀ ਨੇ, ਇਹਦਾ ਮਤਲਬ ਹੈ ਭਾਰਤ ਇੱਕ ਖੇਤੀ ਪ੍ਰਧਾਨ ਰਾਜ ਹੈ ਜਿਹਦੇ ਵਿੱਚ ਖੇਤੀ ਦੇ ਉੱਪਰ ਡਿਪੈਂਡ ਕਰਦੇ ਲੋਕਾਂ ਦੀ ਆ ਵੋਟਾਂ ਬਹੁਤ ਜ਼ਿਆਦਾ ਨੇ ਤੇ ਇਹ ਦੇਸ਼ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰ ਸਕਦੇ ਨੇ। ਇਕੱਲੇ ਕਿਸਾਨ ਐਮਪੀ ਹੀ ਨਹੀਂ, ਵੋਟਰ ਬੜੇ ਨੇਗੇ। ਇਹਦੇ ਨਾਲ ਜਿਸ ਤਰ੍ਹਾਂ ਕਿ ਵਿਦੇਸ਼ ਦੇ ਵਿੱਚੋਂ ਜਿਹੜੇ ਕਿ ਤੇਲ ਵਾਲੇ ਪਦਾਰਥ ਜਾਂ ਹੋਰ ਮੰਗਾਉਣੇ ਨੇ, ਜੇ ਉਹ ਇੱਥੇ ਭਾਰਤ ਦੇ ਵਿੱਚ ਪੈਦਾ ਹੋਣਗੇ ਤੇ ਕਿਸਾਨਾਂ ਨੂੰ ਦਿੱਤਾ ਜਾਏਗਾ ਤਾਂ ਸਾਡੀ ਦੇਸ਼ ਦੀ ਆਬਾਦੀ ਵੀ ਖੁਸ਼ਹਾਲ ਹੋਵੇਗੀ ਤੇ ਦੇਸ਼ ਵੀ ਖੁਸ਼ਹਾਲ ਹੋਵੇਗਾ, ਸਾਡਾ ਜਿਹੜੀ ਫੋਰਨ ਐਕਸਚੇਂਜ ਹੈ ਉਹ ਬਚੇਗੀ। ਪਰੰਤੂ ਕਾਰਪੋਰੇਟ ਜਗਤ ਦੇ ਦਬਾਅ ਹੇਠ ਕੇਂਦਰ ਸਰਕਾਰ ਕਿਸਾਨਾਂ ਨੂੰ ਨਹੀਂ ਦੇਣਾ ਚਾਹ ਰਹੀ, ਪਰ ਕਾਰਪੋਰੇਟ ਨੂੰ ਇਹ ਫਾਇਦਾ ਪਹੁੰਚ ਰਿਹਾ। ਇਸ ਸੰਬੰਧੀ ਜਿਹੜੇ ਸਾਡੇ ਕਿਸਾਨੀ ਨਾਲ ਜੁੜੇ ਹੋਏ ਐਮਪੀ ਨੇ ਜਾਂ ਜਿਹੜੀਆਂ ਪਾਰਟੀਆਂ ਨੇ, ਪੋਲੀਟੀਕਲ ਪਾਰਟੀਆਂ ਨੇ, ਰਾਜਸੀ ਪਾਰਟੀਆਂ ਨੇ, ਉਹਨਾਂ ਨੂੰ ਇਸ ਪ੍ਰਤੀ ਸੁਚੇਤ ਹੋ ਕੇ ਕਿਸਾਨੀ ਦਾ ਪੱਖ ਲੈਣ ਦੀ ਜ਼ਰੂਰਤ ਹੈ, ਤਾਂ ਜੋ ਕਿਸਾਨੀ ਨੂੰ ਵੀ ਬਚਾਇਆ ਜਾ ਸਕੇ ਅਤੇ ਦੇਸ਼ ਦੀ ਇਹ ਖੁਸ਼ਹਾਲੀ ਦੇ ਵਿੱਚ ਵੀ ਵੱਡਾ ਯੋਗਦਾਨ ਪਾਇਆ ਜਾ ਸਕਦਾ ਹੈ। ਇਸ ਦੇ ਲਈ
ਹੂੰ ਡਾਕਟਰ ਸਾਹਿਬ ਤੁਸੀਂ ਡਾਕਟਰ ਸਾਹਿਬ ਤੁਸੀਂ ਕਿਹਾ ਕਿ Akali Dal ਨੇ ਤਾਂ ਕਾਂਗਰਸ ਵੱਲੋਂ ਕਹਿ ਲਈਏ ਕਿ ਰਾਹੁਲ ਗਾਂਧੀ ਨੇ ਹੰਗਾਰਾ ਭਰਿਆ ਇਸ ਗੱਲ ਦਾ, ਪਰੰਤੂ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਹੈ ਉਹ ਇਹ ਹੈ ਕਿ ਜੇਕਰ ਅਗਲੀ ਵਾਰ ਵੀਹ ਸੌ ਚੌਵੀ ਪਿੜ ਦੇ ਵਿੱਚੋਂ India ਗੱਠਜੋੜ ਜਿੱਤਦਾ ਹੈ ਤਾਂ ਅਗਲੀ ਸਰਕਾਰ ਜੇਕਰ ਉਹਨਾਂ ਦੀ ਬਣਦੀ ਹੈ ਤਾਂ ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਉਹ ਪਾਸ ਕਰਨਗੇ। ਤੇ ਨਾਲ ਉਹਨਾਂ ਨੇ ਕਿਹਾ ਕਿ ਵੱਡੀ ਗੱਲ ਨਹੀਂ, ਦੇਸ਼ ਇਸ ਫਾਰਮੂਲੇ ਨੂੰ ਸਹਿ ਸਕਦਾ ਹੈ ਵਿੱਤੀ ਲਿਹਾਜ਼ ਉੱਤੇ ਵੀ। ਪਰੰਤੂ ਉਹਨਾਂ ਨੇ ਅਗਲੇ ਪਿੜ ਦੀ ਗੱਲ ਕੀਤੀ ਹੈ, ਅਗਲੀ ਜਿਹੜੀ ਹੈ ਲੋਕ ਸਭਾ, ਤੇ ਜਦੋਂ ਕਿ ਕਿਸਾਨਾਂ ਦਾ ਸੱਦਾ ਹੈ ਕਿ ਹੁਣ ਹੋਣ ਵਾਲੀ ਲੋਕ ਸਭਾ ਪ੍ਰੈਸ਼ਰ ਬਿਲਡ ਕਰੇ ਕਿਸਾਨੀ ਹੱਕਾਂ ਉੱਤੇ, ਐਮ ਐਸ ਪੀ ਖਰੀਦ ਗਰੰਟੀ ਉੱਤੇ, ਤਾਂ ਕਿ ਜਿਹੜੀ ਡੇਢ ਸੌ ਤੋਂ ਬਾਅਦ ਪੌਣੇ ਦੋ ਸੌ ਦੇ ਕਰੀਬ ਜਿਹੜੇ ਐਮਪੀ ਨੇ ਕਿਸਾਨ ਵਰਗ ਦੇ ਵਿੱਚ, ਉਹ ਇੱਕ ਕਿਸਾਨੀ ਦੇ ਹੱਕ ਦੇ ਵਿੱਚ ਨਿਤਰਨ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਜੀ।
ਭਿੰਡਰ ਸਾਹਿਬ, ਇਹ ਬਿਲਕੁਲ ਠੀਕ ਹੈ ਕਿ ਕਿਸਾਨਾਂ ਦੀ ਮੰਗ ਇਹ ਹੈ ਵੀ ਮੌਜੂਦਾ ਸਮੇਂ ਦੇ ਵਿੱਚ ਇਹ ਇਹ ਕਾਨੂੰਨ ਬਣਨਾ ਚਾਹੀਦਾ ਤੇ ਇਹ ਮੈਂਬਰ ਪਾਰਲੀਮੈਂਟਾਂ ਨੂੰ ਹਿੱਤ ਦੇ ਵਿੱਚ ਉੱਠ ਆਉਣਾ ਚਾਹੀਦਾ, ਪਰ ਨਾਲ ਹੀ ਇਹ ਵੀ ਕਿਸਾਨਾਂ ਦੀ ਮੰਗ ਨੇ ਜਾਂ ਕਿਸਾਨਾਂ ਦੇ ਸੱਦੇ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇੱਕ ਸੋਚ ਦੇ ਵਿੱਚ ਪਾ ਦਿੱਤਾ, ਸ਼ਸ਼ੋਪੰਜ ਦੇ ਵਿੱਚ ਪਾ ਦਿੱਤਾ।
ਹੂੰ
ਉਹਨਾਂ ਨੂੰ ਇਸ ਸੰਬੰਧੀ ਇੱਕ ਸਪਸ਼ਟ ਪੈਂਤੜਾ ਲੈਣਾ ਪੈਣਾ ਕਿਸਾਨੀ ਦੇ ਨਾਲ। ਇਕੱਲੀ ਕਿਸਾਨੀ ਹੀ ਨਹੀਂ, ਇਹਦੇ ਨਾਲ ਮਜ਼ਦੂਰਾਂ ਦੇ ਵੀ ਜੁੜੇ ਹੋਈ ਹੈ, ਜਿਹੜੇ ਖੇਤ ਮਜ਼ਦੂਰ ਨੇ ਉਹਨਾਂ ਦੀ ਕਿਸਮਤ ਵੀ ਜੁੜੀ ਹੋਈ ਹੈ, ਉਹਨਾਂ ਦੀ ਹੋਣੀ ਵੀ ਜੁੜੀ ਹੋਈ ਹੈ। ਇਸ ਤਰ੍ਹਾਂ ਬਹੁਤ ਵੱਡਾ ਇਹ ਇਹ ਇੱਕ ਤੰਤਰ ਬਣ ਜਾਂਦਾ ਹੈ। ਹੁਣ ਜ਼ਰੂਰੀ ਨਹੀਂ ਹੈ ਪੌਣੇ ਦੋ ਸੌ ਤਾਂ ਐਮਪੀ ਕਿਸਾਨ ਕਿਸਾਨੀ ਨਾਲ ਸੰਬੰਧਿਤ ਨੇ, ਬਾਕੀ ਜਿਹੜੇ ਦੂਸਰੇ ਐਮਪੀ ਨੇ ਉਹ ਵੀ ਕਿਸਾਨਾਂ ਦੀਆਂ ਵੋਟਾਂ ਲੈਂਦੇ ਹੋਣਗੇ। ਜੇਕਰ ਇਸ ਤਰ੍ਹਾਂ ਆਰਥਿਕ ਤੌਰ ਦੇ ਵਿੱਚ ਹੋਣ ਲੱਗ ਗਿਆ, ਵੰਡਾਰਾ ਹੋਇਆ, ਤਾਂ ਬਹੁਤ ਸਾਰਾ ਵੱਡਾ ਨੁਕਸਾਨ ਵੀ ਹੋ ਸਕਦਾ ਵੱਡੀਆਂ ਪਾਰਟੀਆਂ ਨੂੰ ਜਿਹੜੀਆਂ ਸੱਤਾ ਦੇ ਉੱਪਰ ਨੇ ਜਾਂ ਸੱਤਾ ਭੋਗ ਰਹੀਆਂ ਨੇ। ਤੇ ਜਿਸ ਤਰ੍ਹਾਂ ਕਿ ਰਾਹੁਲ ਗਾਂਧੀ ਨੇ ਕਿਹਾ ਹੈਗਾ ਕਿ ਜੇਕਰ ਸਾਨੂੰ ਅਗਲੀ ਸਮੇਂ ਦੇ ਵਿੱਚ ਸੱਤਾ ਪ੍ਰਾਪਤ ਹੁੰਦੀ ਹੈ ਤਾਂ ਅਸੀਂ ਕਰਾਂਗੇ, ਇਸ ਨੇ ਲਾਜ਼ਮੀ ਤੌਰ ਦੇ ਉੱਪਰ ਸੱਤਾ ਧਿਰ ਨੂੰ ਵੀ ਹਲੂਣਾ ਦੇਣਾ ਹੈ, ਤੇ ਕਿਉਂਕਿ ਉਹਨਾਂ ਦੇ ਪੈਰਾਂ ਥੱਲੋਂ ਵੀ ਜ਼ਮੀਨ ਖਿਸਕਣ ਦੀਆਂ ਇਹ ਸੰਭਾਵਨਾਵਾਂ ਬਣਾ ਸਕਦੇ ਨੇ ਜੇਕਰ ਕਿਸਾਨ ਇਕੱਠੇ ਹੁੰਦੇ ਨੇ। ਤੇ ਜਿਹੜੇ ਕਿ ਆਰਥਿਕ ਪੱਖ ਦੇ ਵਿੱਚ ਹੋਰ ਵੀ ਜਿਹੜੇ ਆਰਥਿਕ ਤੌਰ ਤੇ ਪਿਛੜੇ ਵਰਗ ਨੇ ਉਹਨਾਂ ਨੂੰ ਵੀ ਇਹਦੇ ਵਿੱਚੋਂ ਖੇਤੀ ਦੇ ਵਿੱਚ ਫਾਇਦਾ ਮਿਲਣਾ ਹੈ, ਤੇ ਇਹਦੇ ਨਾਲ ਜਿਹੜੇ ਹੋਰ ਧੰਦੇ ਬੜੇ ਜੁੜੇ ਹੋਏ ਨੇਗੇ, ਜੇਕਰ ਉਹ ਸਾਰੇ ਇਕੱਠੇ ਹੋ ਜਾਂਦੇ ਨੇ ਤਾਂ ਕਿਸਾਨੀ ਦੇ ਹੱਕ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੈਸ਼ਰ ਵੀ ਬਿਲਡ ਹੋ ਸਕਦਾ ਹੈ ਅਤੇ ਕੇਂਦਰ ਸਰਕਾਰ ਨੂੰ ਇਹਦੇ ਬਾਰੇ ਗੰਭੀਰਤਾ ਨਾਲ ਸੋਚਣਾ ਵੀ ਪੈ ਸਕਦਾ ਹੈ ਤੇ ਆਪਣਾ ਜਿਹੜਾ ਹਠੀਆਲ ਜਾਂ ਅੜੀਅਲ ਰਵੱਈਆ, ਉਹ ਤੋਂ ਪਿੱਛੇ ਹਟਣਾ ਪੈ ਸਕਦਾ ਹੈ। ਕੀ ਭਿੰਡਰ ਸਾਹਿਬ?
ਬਿਲਕੁਲ, ਭਾਰਤ ਇੱਕ ਕਹਿ ਲਈਏ ਕਿ ਸਭ ਤੋਂ ਵੱਧ ਇੱਥੇ ਕਿਸਾਨ ਤਬਕਾ ਹੈ ਤੇ ਜੇਕਰ ਕਿਸਾਨ ਤਬਕੇ ਦੀ ਮੰਗ ਨੂੰ ਜਿਹੜੀ ਹੈ ਕੇਂਦਰ ਉਹ ਉਸ ਤਰੀਕੇ ਪ੍ਰਵਾਨ ਨਹੀਂ ਕਰਦੀ ਤਾਂ ਕਿਸਾਨਾਂ ਦਾ ਜਿਹੜਾ ਸਿਆਸੀ ਗੁੱਸਾ ਹੈ ਉਹ ਇੱਕ ਵੱਖਰੀ ਤਰ੍ਹਾਂ ਦਾ ਜਲਵਾ ਵੀ ਦਿਖਾ ਸਕਦਾ। ਬਿਲਕੁਲ ਡਾਕਟਰ ਸਾਹਿਬ, ਤੁਸੀਂ ਇਹ ਗੱਲ ਬਿਲਕੁਲ ਸਹੀ ਕਹੀ ਹੈ। ਤੇ ਨਾਲ ਕਿਉਂਕਿ ਕਿਸਾਨੀ ਏਕਤਾ ਵੱਲ ਵੀ ਫਿਰ ਵੱਜਣ ਲੱਗੀ, ਭਾਵੇਂ ਕਿ ਜਿਹੜੇ ਹੁਣ ਗੁੱਟ ਨੇ, ਕਿਉਂਕਿ ਸਾਰੀਆਂ ਕਿਸਾਨ ਧਿਰਾਂ ਦੀਆਂ ਤਿੰਨ ਖੇਤੀ ਕਾਨੂੰਨ ਜਦੋਂ ਵਾਪਸ ਹੋਏ, ਇਹ ਅਲੱਗ ਥਲੱਗ ਇੱਕ ਵਾਰੀ ਪਏ Punjab ਜਦੋਂ ਇਹਨਾਂ ਨੇ ਸਰਗਰਮੀਆਂ ਰੱਖੀਆਂ, ਤਾਂ ਹੁਣ ਜਦੋਂ Delhi ਕੂਚ ਦਾ ਪ੍ਰੋਗਰਾਮ ਆਇਆ ਤਾਂ ਕਿਸਾਨਾਂ ਦੇ ਵਿੱਚ ਵੀ ਇੱਕ ਵੱਖਰੀ ਤਰ੍ਹਾਂ ਦਾ ਹਲੂਣਾ ਵੇਖਣ ਨੂੰ ਮਿਲਿਆ। ਤੇ ਜਿਹੜਾ Delhi ਕੂਚ ਵਾਲੀਆਂ ਧਿਰਾਂ ਨੇ ਉਹ ਵੀ ਕਹਿ ਲਈਏ ਕਿ ਬਾਕੀ ਕਿਸਾਨ ਧਿਰਾਂ ਨੂੰ ਵੀ ਹੁਣ ਸੱਦਾ ਦੇਣ ਲੱਗੀਆਂ ਨੇ ਕਿ ਆਓ, ਕਿਉਂਕਿ ਹੁਣ ਇੱਕ ਵਕਤ ਹੈ, ਕਿਉਂਕਿ ਸਤਨਾਮ ਸਿੰਘ ਬਹਿਰੂ ਜਿਹੜੇ ਕਿ ਇੰਡੀਅਨ Farmers ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਨੇ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਈ ਉਹਨਾਂ ਨੇ ਸੁਪਰੀਮ ਕੋਰਟ ਤੱਕ ਕੇਸ ਲਿਜਾਇਆ, ਇੱਕ ਵੱਡੀ ਜਦੋਜਹਿਦ ਕੀਤੀ ਵਿਅਕਤੀਗਤ ਲਿਹਾਜ਼ ਉੱਤੇ। ਸਤਨਾਮ ਸਿੰਘ ਬਹਿਰੂ ਇੱਕ ਕਹਿ ਲਈਏ ਕਿ ਸੀਮਾਂਤ ਛੋਟੇ ਕਿਸਾਨ ਆਗੂ ਨੇ ਤੇ ਭਾਵੇਂ ਕਿ ਉਹਨਾਂ ਦਾ Kisan ਯੂਨੀਅਨਾਂ ਦੇ ਵਿੱਚ ਵੱਡਾ ਤਜਰਬਾ ਹੈ ਤੇ ਉਹ ਇਸ ਤੋਂ ਪਹਿਲਾਂ SKM ਜਿਹੜਾ ਹੈ ਸਿਆਸੀ ਵੱਜਦਾ ਉਹਦੀ ਧਿਰ ਦੇ ਨਾਲ ਉਹਨਾਂ ਦਾ ਸੀਗਾ ਸਰੋਕਾਰ। ਤੇ ਹੁਣ ਕਿਉਂਕਿ ਇੱਕ ਕਿਸਾਨ ਕੂਚ ਜਿਹੜਾ ਤੁਰਿਆ Delhi ਵਾਲਾ, ਉਸ ਧਿਰਾਂ ਦੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਲਿਆ। ਉਹਨਾਂ ਦਾ ਕਹਿਣਾ ਹੈ ਕਿ ਹੁਣ ਇੱਕ ਅਹਿਮ ਵਕਤ ਹੈ ਤੇ ਇੱਕ ਸੱਟ ਜੇ ਕਿਸਾਨ ਹੁਣ ਮਾਰ ਲੈਣਗੇ ਤਾਂ ਕੇਂਦਰ ਵੀ ਕਿਸਾਨਾਂ ਦੀ ਮੰਗ ਮੰਨਣ ਲਈ ਮਜਬੂਰ ਹੋਏਗਾ। ਵਕਤ ਹੈ, ਚੋਣ ਜਾਬਤਾ ਅੱਗੇ ਹੈ, ਸਿਆਸੀ ਧਿਰਾਂ ਨੇ ਫਿਰ ਕਿਸਾਨਾਂ ਦੇ ਪਿੜ ਕੋਲ ਜਾਣਾ ਹੈ। ਜਿਵੇਂ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਹੋ, ਵੋਟਾਂ ਮੰਗਣੀਆਂ ਨਹੀਂ, ਵੋਟਾਂ ਸਭ ਤੋਂ ਵੱਧ ਤਬਕਾ ਜੇਕਰ ਹੈ ਉਹ ਕਿਸਾਨੀ ਧਿਰ ਹੈ। ਭਾਵੇਂ ਕਿ ਸਿਆਸੀ ਲਿਹਾਜ਼ ਉੱਤੇ ਕਿਸਾਨੀ ਧਿਰ ਵੱਖ-ਵੱਖ ਜਿਹੜੀਆਂ ਗੁੱਟਾਂ ਦੇ ਵਿੱਚ ਵੀ ਵੰਡੀ ਹੋਈ ਹੈ, ਫਿਰ ਵੀ ਇੱਕ ਵੱਡਾ ਤਬਕਾ ਹੈ ਦੇਸ਼ ਦੇ ਵਿੱਚ। ਤੇ ਹੁਣ ਵੇਖਣ ਵਾਲੀ ਗੱਲ ਹੈ ਕਿ ਜੇਕਰ ਕੇਂਦਰ ਸਰਕਾਰ ਕਿਸਾਨਾਂ ਦੇ ਇਸ ਪ੍ਰੋਗਰਾਮ ਨੂੰ, ਹੋਣ ਵਾਲੇ ਸੰਘਰਸ਼ ਨੂੰ, ਕਿਉਂਕਿ ਇਹ ਸੰਘਰਸ਼ ਸਾਂਝਾ ਵੀ ਹੋ ਰਿਹਾ, ਜਿੱਥੇ ਇੱਕ ਬੰਨੇ ਕਿਸਾਨ ਧਿਰ ਸ਼ੰਭੂ ਤੇ ਖਨੌਰੀ Delhi ਕੂਚ ਦੇ ਪ੍ਰੋਗਰਾਮ ਦੇ ਵਿੱਚ ਡਟੇ ਹੋਏ ਨੇ, ਦੂਜੇ ਬੰਨੇ ਜਿਹੜਾ ਬਾਕੀ SKM ਹੈ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਵੀ ਮੈਦਾਨ ਮੱਲ ਲਿਆ। ਭਾਜਪਾ ਦੇ ਸਿਰਕੱਢ ਆਗੂਆਂ ਦੇ ਘਰਾਂ ਅੱਗੇ ਪ੍ਰਦਰਸ਼ਨ ਕੀਤੇ ਗਏ ਨੇ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ, ਟੋਲ ਪਲਾਜ਼ੇ ਮੁਫਤ ਕਰ ਦਿੱਤੇ ਗਏ ਨੇ ਤਾਂ ਕਿ ਕੇਂਦਰ ਸਰਕਾਰ ਉੱਤੇ ਕਿਸਾਨੀ ਦਾ ਪ੍ਰੈਸ਼ਰ ਬਿਲਡ ਹੋ ਸਕੇ। ਹੁਣ ਜਿੱਥੇ ਇੱਕ ਪ੍ਰੈਸ਼ਰ ਬਿਲਡ ਦੀ ਗੱਲ ਹੈ, ਨਾਲ ਕਿਸਾਨੀ ਵੀ ਮੁੜ ਲਾਮਬੰਦ ਹੋਣ ਲੱਗੀ ਹੈ। ਤੇ ਜੇਕਰ ਕੇਂਦਰ ਸਰਕਾਰ ਨੇ ਇਸ ਮਾਮਲੇ ਨੂੰ ਹੋਰ ਲਟਕਾਇਆ ਤਾਂ ਕਿਸਾਨ ਉਹ ਦਿਨ ਦੂਰ ਨਹੀਂ ਫਿਰ ਇੱਕ ਪਲੇਟਫਾਰਮ ਉੱਤੇ ਹੋਣਗੇ। ਤੇ ਨਾਲ ਹੀ ਕਿਉਂਕਿ ਜਿਸ ਜਿਹੜਾ ਹੁਣ Delhi ਕੂਚ ਪ੍ਰੋਗਰਾਮ ਹੈ ਜਿਸ ਦੀ ਅਗਵਾਈ ਕਰ ਰਹੇ ਨੇ ਡੱਲੇਵਾਲ ਤੇ ਪੰਧੇਰ ਸਾਹਿਬ, ਉਹ ਵਾਰ-ਵਾਰ ਕਹਿ ਰਹੇ ਨੇ ਕਿ ਜੇਕਰ ਚੋਣ ਜਾਬਤਾ ਹੁਣ ਲੱਗ ਵੀ ਜਾਂਦਾ ਤਾਂ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਇਸ ਸੰਘਰਸ਼ ਦੇ ਵਿੱਚੋਂ ਹੀ ਅਸੀਂ ਜਿਹੜੀ ਸਦਾ ਧਿਰ ਨੂੰ ਵੱਡਾ ਨੁਕਸਾਨ ਪਹੁੰਚਾਉਣ ਦੇ ਸਮਰੱਥ ਹੋਵਾਂਗੇ ਤੇ ਲਿਹਾਜ਼ਾ ਬੈਟਰ ਹੈ ਕਿ ਭਾਰਤ ਦੀ ਜਿਹੜੀ ਮੋਦੀ ਸਰਕਾਰ ਹੈ ਉਹ ਕਿਸਾਨਾਂ ਦੇ ਮਸਲੇ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਪ੍ਰਵਾਨ ਕਰਨਗੇ।
ਸਭ ਇਹ ਬਿਲਕੁਲ ਸਹੀ ਹੈ। ਕਿਸਾਨ ਧਿਰਾਂ ਨੇ ਜਦੋਂ ਲੰਬੇ ਸੰਘਰਸ਼ ਕੀਤਾ, ਉਹਦੇ ਵਿੱਚੋਂ ਉਹਨਾਂ ਨੇ ਬੜੀ ਸ਼ਕਤੀ ਵੀ ਗ੍ਰਹਿਣ ਕੀਤੀ ਸੀ। ਬੇਸ਼ੱਕ ਪਿਛਲੇ ਸਮੇਂ ਦੇ ਦੌਰਾਨ ਉਹਨਾਂ ਤੋਂ ਕੁਝ ਗਲਤੀਆਂ ਹੋਈਆਂ ਤੇ ਇਹ ਵੀ ਲੱਗਣ ਲੱਗ ਗਿਆ ਸੀ ਕਿ ਕਿਸਾਨ ਧਿਰਾਂ ਆਪਸ ਦੇ ਵਿੱਚ ਖਿੰਡ ਜਾਣਗੀਆਂ ਜਾਂ ਇਹਨਾਂ ਦਾ ਪ੍ਰਭਾਵ ਘਟ ਰਿਹਾ ਹੈ, ਪਰ ਹੁਣ ਜਿਸ ਤਰ੍ਹਾਂ ਦੁਬਾਰਾ ਸੰਘਰਸ਼ ਸ਼ੁਰੂ ਹੋਇਆ ਤੇ ਇਹਨਾਂ ਨੂੰ ਉਤਸ਼ਾਹ ਮਿਲ ਰਿਹਾ, ਇਹਨਾਂ ਨੂੰ ਸਮਰਥਨ ਮਿਲ ਰਿਹਾ, ਇਹ ਬਹੁਤ ਪ੍ਰਭਾਵਸ਼ਾਲੀ ਹੈ।
ਹੂੰ
ਇਹਦੇ ਇਹਦੇ ਸੰਬੰਧ ਦੇ ਵਿੱਚ ਜੇ ਆਪਾਂ ਪਿਛਲੇ ਪਿਛੋਕੜ ਤੇ ਨਜ਼ਰ ਮਾਰੀਏ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ Punjab ਦੇ ਵਿੱਚ ਅਹ ਕਿਸਾਨਾਂ ਨੂੰ ਜ਼ਮੀਨਾਂ ਦੇ ਹੱਕ ਮੁਹੱਈਆ ਕਰਾਏ ਸੀ, ਉਸ ਤੋਂ ਬਾਅਦ ਜਿਹੜਾ ਮਿਸਲਦਾਰੀ ਪ੍ਰਬੰਧ ਹੋਇਆ ਸੀਗਾ, ਉਹ ਬਾਰਾਂ ਮਿਸਲਾਂ ਬਣੀਆਂ ਸੀ। ਬੇਸ਼ੱਕ ਉਹ ਆਪਸ 'ਚ ਮਿਸਲਦਾਰ ਆਪਸ 'ਚ ਵੀ ਲੜਦੇ ਰਹਿੰਦੇ, ਪਰੰਤੂ ਜਦੋਂ Delhi ਦੇ ਉੱਪਰ ਚੜ੍ਹਾਈ ਕਰਨੀ ਹੁੰਦੀ ਸੀ ਤਾਂ ਸਾਰੇ ਇਕੱਠੇ ਹੋ ਜਾਂਦੇ, ਆਪਣੇ ਮਤਭੇਦ ਭੁੱਲ ਕੇ ਸਾਂਝੇ ਦੁਸ਼ਮਣ ਦੇ ਨਾਲ ਉਹ ਲੜਾਈ ਲੜਦੇ ਸੀ ਤੇ Delhi ਦੇ ਉੱਪਰ ਆਪਣਾ ਜਾਂ ਅਬਦਾਲੀ ਦੇ ਨਾਲ ਲੜਾਈ ਲੜਨੀ ਹੁੰਦੀ ਤਦ ਵੀ ਇਕੱਠੇ ਹੋਏ, ਸਾਂਝੇ ਦੁਸ਼ਮਣ ਦੇ ਖਿਲਾਫ ਉਹ ਇਕੱਠੇ ਹੁੰਦੇ ਸੀ, ਬੇਸ਼ੱਕ ਉਹਨਾਂ ਦੇ ਆਪਸੀ ਮਤਭੇਦ ਸੀ।
ਹੂੰ
ਇਸੇ ਤਰ੍ਹਾਂ ਦਾ ਹੁਣ ਕਿਸਾਨੀ ਜਥੇਬੰਦੀਆਂ ਬੇਸ਼ੱਕ ਕਿੰਨੀਆਂ ਨੇ, ਆਪਸੀ ਮਤਭੇਦ ਭਾਵੇਂ ਕਿੰਨੇ ਨੇ, ਪਰੰਤੂ ਉਹਨਾਂ ਦਾ ਸਾਂਝਾ ਦੁਸ਼ਮਣ ਜਾਂ ਸਾਂਝਾ ਇੱਕ ਟੀਚਾ ਇਹ ਹੈ ਵੀ ਕਿਸਾਨੀ ਨੂੰ ਕਿਸ ਤਰ੍ਹਾਂ ਬਚਾਉਣਾ, ਐਮ ਐਸ ਪੀ ਦੀ ਗਰੰਟੀ ਕਿਸ ਤਰ੍ਹਾਂ ਹਾਸਲ ਕਰਨੀ ਹੈ, ਇੱਕ ਗੋਲ ਦੇ ਉੱਪਰ ਉਹ ਸਾਰੇ ਇਕੱਠੇ ਹੋਏ ਹੋਏ ਨੇ।
ਹੂੰ
ਇਸੇ ਤਰ੍ਹਾਂ ਦੇਸ਼ ਦੀਆਂ ਹੋਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਵੀ ਇਸੇ ਨਕਸ਼ੇ ਕਦਮ ਦੇ ਉੱਪਰ ਚੱਲ ਰਹੇ ਨੇ ਤੇ ਕੇਂਦਰ ਸਰਕਾਰ ਨੂੰ ਮਜਬੂਰ ਕਰਨ ਦੇ ਵੱਲ ਵਧ ਰਹੇ ਨੇ। ਤੇ ਜਿਸ ਤਰ੍ਹਾਂ ਕਿ ਸਟੈਪ ਬਾਈ ਸਟੈਪ ਉਹ ਅੱਗੇ ਵਧ ਰਹੇ ਨੇ, ਉਹਨਾਂ ਨੇ ਆਪਣੀਆਂ ਜਿਹੜੀਆਂ ਪਿਛਲੀਆਂ ਜੋ ਕੋਈ ਗਲਤੀਆਂ ਸੀ ਉਹਨਾਂ ਤੋਂ ਵੀ ਸਬਕ ਸਿੱਖ ਕੇ ਹੁਣ ਸੰਘਰਸ਼ ਨੂੰ ਬੜੀ ਜ਼ੋਰਦਾਰ ਢੰਗ ਨਾਲ ਚਲਾ ਰਹੇ ਨੇ। ਜੀ ਪਿੰਟੂ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਜਦੋਂ ਤਿੰਨ ਖੇਤੀ ਕਾਨੂੰਨਾਂ ਵੇਲੇ ਵੀ ਜਿਹੜੀ ਕਿਸਾਨ ਧਿਰਾਂ ਸਨ ਵੱਖ-ਵੱਖ ਅਲੱਗ-ਅਲੱਗ ਜਥੇਬੰਦੀਆਂ ਦੇ ਵਿੱਚ ਵੰਡੇ ਹੋਏ ਸੀ, ਇੱਕ ਦੂਜੇ ਦੇ ਖਿਲਾਫ ਕਈ ਥਾਵਾਂ ਤੇ ਇਹਨਾਂ ਦੀ ਮੋਰਚਾਬੰਦੀ ਵੀ ਵੇਖਣ ਨੂੰ ਮਿਲੀ, ਪਰੰਤੂ ਜਿਉਂ-ਜਿਉਂ ਕੇਂਦਰ ਦਾ ਤਿੰਨ ਖੇਤੀ ਕਾਨੂੰਨਾਂ ਵਾਲਾ ਕਹਾੜਾ ਤਿੱਖਾ ਹੁੰਦਾ ਗਿਆ ਤਾਂ Punjab ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਇਕਮਤ ਹੁੰਦੀਆਂ ਗਈਆਂ। ਹੌਲੀ-ਹੌਲੀ ਅਜਿਹਾ ਨਜ਼ਾਰਾ ਵੇਖਣ ਨੂੰ ਮਿਲਿਆ ਕਿ ਦੇਸ਼ ਭਰ ਦੀਆਂ ਜਿਹੜੀਆਂ ਜਥੇਬੰਦੀਆਂ ਉਹ SKM ਦੀ ਛਤਰੀ ਹੇਠ ਇਕੱਠੀਆਂ ਹੋਈਆਂ। ਅਖੀਰ ਹਕੂਮਤ ਨੂੰ ਜਿਹੜੇ ਉਹ ਤਿੰਨ ਕਾਨੂੰਨ ਵਾਪਸ ਲੈਣੇ ਪਏ ਤੇ ਜਿਹੜੇ ਹੁਣ ਅਗਲੇ ਨੇ ਜਿਹੜੇ ਦਸ ਬਾਰਾਂ ਮਸਲੇ ਕਿਸਾਨਾਂ ਦੇ, ਜਿਨ੍ਹਾਂ ਵਿੱਚ ਖੇਤੀ ਕਰਜ਼ੇ ਦੀ ਗੱਲ ਹੈ, ਕਿਸਾਨੀ ਕਰਜ਼ੇ ਦੀ, ਐਮ ਐਸ ਪੀ ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਫਾਰਮੂਲਾ ਸਮੇਤ ਹੋਰ, ਇਹ ਉਸ ਪਹਿਲੇ ਪਾਰਟ ਵਨ ਜਿਹੜਾ ਕਿਸਾਨ ਅੰਦੋਲਨ ਸੀ ਉਹਦਾ ਹਿੱਸਾ ਹੀ ਨੇ। ਇਹ ਕਿਸਾਨਾਂ ਦਾ ਇੱਕ ਵੱਡਾ ਸ਼ਿਕਵਾ ਵੀ ਹੈ ਕਿ ਕੇਂਦਰ ਸਰਕਾਰ ਨੇ ਵੱਖ-ਵੱਖ ਮੀਟਿੰਗਾਂ ਦੇ ਵਿੱਚ ਜਿਹੜੀਆਂ ਇਹ ਮੰਗਾਂ ਦਸ ਬਾਰਾਂ ਜਿਨ੍ਹਾਂ ਲਈ ਹੁਣ ਲੜਾਈ ਹੈ ਇਹ ਪ੍ਰਵਾਨ ਕੀਤੀਆਂ ਨੇ, ਪਰੰਤੂ ਲਾਗੂ ਕਰਨ ਤੋਂ ਹਿਚਕਾਹਟ ਕੀਤੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਅਗਲੇ ਸਮੇਂ ਇਸ ਕਿਸਾਨੀ ਮਾਹੌਲ ਦੇ ਵਿੱਚ ਕਿਹੜਾ ਅਗਲਾ ਕਹਿ ਲਈਏ ਕਿ ਪੜਾਅ ਅਧਿਆਇ ਸਾਹਮਣੇ ਆਉਂਦਾ ਹੈ। ਲੰਘੇ ਕੱਲ੍ਹ Punjab ਦੇ ਸਾਬਕਾ ਮੁੱਖ ਮੰਤਰੀ ਤੇ ਹੁਣ ਭਾਜਪਾ ਦੇ ਸੀਨੀਅਰ ਆਗੂ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਦੇ ਆ। ਨਾਲ ਉਹਨਾਂ ਦੇ Punjab ਪ੍ਰਦੇਸ਼ ਜਿਹੜੀ ਹੈ ਭਾਜਪਾ ਦੀ ਸੂਬਾ ਪ੍ਰਧਾਨ ਉਹਨਾਂ ਦੀ ਧੀ ਬੀਬਾ ਜੈ ਇੰਦਰ ਕੌਰ ਵੀ ਜਾਂਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਮੀਡੀਆ ਸੈਕਸ਼ਨ ਦੇ ਵਿੱਚ ਦੱਸਿਆ ਕਿ ਉਹਨਾਂ ਨੇ ਕਿਸਾਨੀ ਮਸਲਿਆਂ ਉੱਤੇ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਹੈ, ਕਿਸਾਨਾਂ ਦੇ ਮਸਲੇ 'ਚ ਦੇਰੀ ਨਹੀਂ ਹੋਣੀ ਚਾਹੀਦੀ, ਅਜਿਹਾ ਉਹਨਾਂ ਨੇ ਸੁਝਾਅ ਦਿੱਤਾ ਹੈ। ਖੈਰ, ਹੁਣ ਅੱਗੇ ਵੇਖਣਾ ਹੋਵੇਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੈਪਟਨ ਅਮਰਿੰਦਰ ਸਿੰਘ ਦੀ ਰਾਏ ਉੱਤੇ ਕਿਸਾਨਾਂ ਪ੍ਰਤੀ ਕਿਸ ਤਰ੍ਹਾਂ ਦਾ ਹੰਗਾਰਾ ਦਿੰਦੇ ਹੈ। ਡਾਕਟਰ ਸਾਹਿਬ, ਕੀ ਉਮੀਦ ਮੰਨਦੇ ਹੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ? ਕੈਪਟਨ ਅਮਰਿੰਦਰ ਸਿੰਘ ਇਸ ਮਾਮਲੇ ਉੱਤੇ ਸਪੈਸ਼ਲ ਕੱਲ੍ਹ ਮਿਲਣ ਆਏ, ਮਿਲਣ ਗਏ ਉਹਨਾਂ ਨੂੰ ਤੇ ਅੱਧੀ ਰਾਤ ਤੋਂ ਪਹਿਲਾਂ ਉਹ ਉਹਨਾਂ ਨੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ ਸੀ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਕੈਪਟਨ ਅਮਰਿੰਦਰ ਸਿੰਘ ਲੰਬੇ ਸਿਆਸੀ ਕੈਰੀਅਰ ਹੈ ਉਹਨਾਂ ਦਾ, ਦੋ ਵਾਰ Punjab ਦੇ ਮੁੱਖ ਮੰਤਰੀ ਰਹੇ ਨੇ, ਬੜੇ ਹੀ ਉਹਨਾਂ ਨੇ ਆਪਣੀ ਪੋਲੀਟਿਕਸ ਨੂੰ ਚਲਾਇਆ ਇਸ ਤਰ੍ਹਾਂ, ਤੇ ਹੁਣ ਭਾਜਪਾ ਦੇ ਵੱਡੇ ਲੀਡਰ ਨੇ। ਉਹਨਾਂ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣਾ ਤੇ ਆ ਕੇ ਬਿਆਨ ਦੇਣਾ ਕੁਛ ਮਾਅਨੇ ਰੱਖਦਾ ਹੈ, ਐਸੀ ਗੱਲ ਹੈ, ਕਿਉਂਕਿ ਉਹਨਾਂ ਦਾ ਸਿਆਸੀ ਕੱਦ ਭਾਜਪਾ ਦੇ ਵਿੱਚ, Punjab ਭਾਜਪਾ ਦੇ ਵਿੱਚ ਕਾਫੀ ਵੱਡਾ ਹੈ, ਉੱਚਾ ਰੁਤਬਾ ਹੈ। ਤੇ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਪੇਤਲੇ ਪੱਧਰ ਤੇ ਇਸ ਤਰ੍ਹਾਂ ਬਿਆਨ ਦਿੱਤਾ। ਉਹਨਾਂ ਨੇ ਕੋਈ ਨਾ ਕੋਈ ਸੋਚ ਕੇ ਹੀ ਇਸ ਪੱਖ ਦੇ ਵਿੱਚੋਂ ਉਹਨਾਂ ਨੂੰ ਕੋਈ ਨਾ ਕਿਸੇ ਪਾਸਿਓਂ ਇਸ਼ਾਰਾ ਹੋਇਆ ਹੋਵੇਗਾ, ਤਦ ਹੀ ਉਹਨਾਂ ਨੇ ਇਸ ਨੂੰ ਦਿੱਤਾ। ਕਿਉਂਕਿ ਪਿਛਲਾ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਉਸ ਵੇਲੇ ਵੀ ਕੈਪਟਨ ਅਮਰਿੰਦਰ ਸਿੰਘ ਦੀ ਆਪਣੀ ਇੱਕ ਵੱਖਰੀ ਭੂਮਿਕਾ ਰਹੀ ਆ। ਉਸ ਸਮੇਂ ਦੇ ਵਿੱਚ ਵੀ ਉਹ ਕੇਂਦਰ ਅਤੇ ਕਿਸਾਨ ਜਥੇਬੰਦੀਆਂ ਦੇ ਪ੍ਰਤੀ ਉਹਨਾਂ ਦਾ ਵੱਖਰੀ ਤਰ੍ਹਾਂ ਦਾ ਇੱਕ ਨਜ਼ਾਰਾ ਦੇਖਣ ਵਾਲਾ ਸੀ, ਉਹਨਾਂ ਦੀ ਇੱਕ ਭੂਮਿਕਾ ਸੀ, ਉਸ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਇਹ ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਵੀ ਕੈਪਟਨ ਸਾਹਿਬ ਦੀ ਗੱਲ ਨੂੰ ਮੋਦੀ ਸਾਹਿਬ ਕਿੰਨਾ ਵਜ਼ਨ ਦਿੰਦੇ ਨੇ, ਪਰੰਤੂ ਜਿੱਥੋਂ ਤੱਕ ਉਹਨਾਂ ਦੇ ਪਿਛੋਕੜ ਨੂੰ ਦੇਖਿਆ ਜਾ ਸਕਦਾ, ਇਹਦੇ ਤੋਂ ਇਹੋ ਹੀ ਲੱਗਦਾ ਵੀ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਨਾ ਕੋਈ ਪੋਜ਼ੀਟਿਵ ਜਾਂ ਉਹਨਾਂ ਨੂੰ ਕੋਈ ਹੰਗਾਰਾ ਇਸ ਤਰ੍ਹਾਂ ਦਾ ਮੋਦੀ ਸਾਹਿਬ ਵੱਲੋਂ ਦਿੱਤਾ ਗਿਆ ਹੋਣਾ, ਜਿਸ ਸੰਬੰਧ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਆਪਾਂ ਕਿਸਾਨੀ ਸੰਘਰਸ਼ ਤੋਂ ਘੁੰਮਦੇ ਸਿਆਸਤ ਵੱਲ ਪਹੁੰਚ ਚੁੱਕੇ ਹਾਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਇੱਕ ਸਿਆਸੀ ਆਗੂ ਵਜੋਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਦੇ ਆ, ਸਿਆਸੀ ਗੱਲਾਂ ਹੋਰ ਵੀ ਹੁੰਦੀਆਂ, ਨਾਲ ਉਹਨਾਂ ਨੇ ਕਿਸਾਨੀ ਮਸਲੇ ਦਾ ਵੀ ਜ਼ਿਕਰ ਕੀਤਾ ਹੈ, ਕਿਉਂਕਿ ਇੰਨੀ ਦਿਨੀ ਇਹ Punjab ਤੇ ਹਰਿਆਣੇ ਦੇ ਵਿੱਚ ਭਖਿਆ ਹੋਇਆ ਹੈ। ਖੈਰ ਡਾਕਟਰ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵੱਖਰੀ ਤਰ੍ਹਾਂ ਦਾ ਮੀਡੀਆ ਸੈਕਸ਼ਨ ਦੇ ਵਿੱਚ ਹੋਰ ਵੀ ਬਿਆਨ ਦਾਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਲੋਕ ਸਭਾ ਦੀ ਚੋਣ ਨਹੀਂ ਲੜ ਰਹੇ, ਉਹਨਾਂ ਨੇ ਇਹ ਗੱਲ ਵੱਡੇ ਪੱਧਰ ਉੱਤੇ ਇੰਕਸ਼ਾਫ ਕਰ ਲਈ ਹੈ ਤੇ ਨਾਲ ਉਹਨਾਂ ਨੇ ਇੱਕ ਜਿਹੜੀ ਹੋਰ ਨਵੀਂ ਗੱਲ ਤੋਰੀ ਹੈ ਕਿ ਬੀਬਾ ਜੈ ਇੰਦਰ ਕੌਰ, ਉਹਨਾਂ ਦੀ ਧੀ, ਜਿਹੜੇ Punjab ਪ੍ਰਦੇਸ਼ ਭਾਜਪਾ ਦੇ ਮਹਿਲਾ ਵਿੰਗ ਦੇ ਸੂਬਾ ਪ੍ਰਧਾਨ ਨੇ, ਪਹਿਲਾਂ ਚਰਚਾ ਸੀ ਕਿ ਉਹ ਲੋਕ ਸਭਾ ਪਟਿਆਲਾ ਸੀਟ ਤੋਂ ਭਾਜਪਾ ਦੀ ਤਰਫੋਂ ਉਮੀਦਵਾਰ ਹੋਣਗੇ, ਪਰੰਤੂ ਕੈਪਟਨ ਅਮਰਿੰਦਰ ਸਿੰਘ ਨੇ ਸਾਫ਼ ਕੀਤਾ ਹੈ ਕਿ ਬੀਬਾ ਜੈ ਇੰਦਰ ਕੌਰ ਨਹੀਂ, ਉਹ ਵਿਧਾਨ ਸਭਾ ਪਿੜ ਪਟਿਆਲਾ ਤੋਂ ਲੜਨਗੇ।
ਕਹਿੰਦਾ ਭਾਵ ਅਗਲੀ ਜਦੋਂ ਵਿਧਾਨ ਸਭਾ ਆਏਗੀ। ਫਿਲਹਾਲ ਜਿਹੜੀ ਲੋਕ ਸਭਾ ਹੈ ਤਾਂ ਲੋਕ ਸਭਾ ਦੇ ਵਿੱਚ ਭਾਜਪਾ ਦੀ ਤਰਫੋਂ ਉਹਨਾਂ ਦੀ ਪਤਨੀ ਪਰਨੀਤ ਕੌਰ ਉਮੀਦਵਾਰ ਦੇ ਚਿਹਰੇ ਵਜੋਂ ਹੋਣਗੇ। ਪਰਨੀਤ ਕੌਰ ਇਸ ਵੇਲੇ ਕਾਂਗਰਸ ਦੇ ਮੁਅੱਤਲ ਸਸਪੈਂਡ ਹੋਏ ਮੈਂਬਰ ਪਾਰਲੀਮੈਂਟ ਨੇ। ਉਹਨਾਂ ਦੀਆਂ ਗਤੀਵਿਧੀਆਂ ਬੇਸ਼ੱਕ ਭਾਜਪਾ ਪ੍ਰਤੀ ਪਿਛਲੇ ਸਮੇਂ ਤੋਂ ਜਾਰੀ ਨੇ, ਪਰੰਤੂ ਤਕਨੀਕੀ ਲਿਹਾਜ਼ ਉੱਤੇ ਉਹ ਕਾਂਗਰਸ ਦੇ ਮੁਅੱਤਲ ਐਮਪੀ ਨੇ। ਤੇ ਫਿਰ ਕੈਪਟਨ ਅਮਰਿੰਦਰ ਸਿੰਘ, ਭਾਵੇਂ ਕਿ ਭਾਜਪਾ ਵੱਲੋਂ ਟਿਕਟਾਂ ਦੀ ਵੰਡ ਦਾ ਅਮਲ ਅੱਗੇ ਸ਼ੁਰੂ ਹੋਣਾ ਹੈ, ਇੱਕ ਨਵੀਂ ਵਿਧੀ ਹੁੰਦੀ ਹੈ, ਵੱਖਰੀ ਵਿਧੀ ਹੁੰਦੀ ਹੈ ਭਾਜਪਾ ਦੀ, ਉਹਨਾਂ ਦਾ ਆਪਣਾ ਸੰਵਿਧਾਨ ਹੈ ਕਿਸ ਤਰ੍ਹਾਂ ਉਹਨਾਂ ਨੇ ਜਿਹੜੀ ਉਮੀਦਵਾਰਾਂ ਦੀ ਅਨਾਉਂਸਮੈਂਟ ਕਰਨੀ ਹੈ, ਪਰੰਤੂ ਕੈਪਟਨ ਅਮਰਿੰਦਰ ਸਿੰਘ ਵੱਲੋਂ ਇਹ ਗੱਲ ਜ਼ਾਹਰ ਕਰ ਦੇਣੀ ਕਿ ਪਰਨੀਤ ਕੌਰ, ਜਿਹੜੇ ਕਿ ਇਸ ਤੋਂ ਪਹਿਲਾਂ ਚਾਰ ਵਾਰ ਪਟਿਆਲਾ ਤੋਂ ਜਿੱਤੇ ਨੇ, ਇੱਕ ਵਾਰ ਹਾਰੇ ਨੇ, ਉਹੀ ਅਗਲੇ ਉਮੀਦਵਾਰ ਹੋਣਗੇ। ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਪਰਨੀਤ ਕੌਰ ਤਾਂ ਹਾਲੇ ਕਾਂਗਰਸ ਦੇ ਮੁਅੱਤਲ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਹਾਲੇ ਬਰਖਾਸਤ ਬਰਖਾਸਤ ਨਹੀਂ ਕੀਤਾ ਗਿਆ। ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਡੈਮੋਕ੍ਰੇਸੀ ਦੇ ਕਈ ਰੂਪ ਨੇਗੇ, ਬੁਰਜੂਆ ਡੈਮੋਕ੍ਰੇਸੀ ਹੈ, ਜਿਸ ਤਰ੍ਹਾਂ ਕਿ ਸੋਸ਼ਲਿਸਟ ਡੈਮੋਕ੍ਰੇਸੀ ਹੈ ਜਾਂ ਹੋਰ ਅਲੱਗ-ਅਲੱਗ ਹੈ। ਇਹ ਕਿਹਾ ਜਾਂਦਾ ਵੀ ਲੋਕਾਂ ਦੀ ਲੋਕਾਂ ਦੁਆਰਾ ਲੋਕਾਂ ਲਈ ਚੁਣੀ ਹੋਈ ਸਰਕਾਰ ਹੈ, ਤੇ ਇਹਦੇ ਵਿੱਚ ਪਾਰਟੀ ਦਾ ਜਿਹੜਾ ਟਿਕਟਾਂ ਦੀ ਵੰਡ ਦਾ ਉਹਦੇ ਵੱਖੋ ਵੱਖਰੇ ਫੋਰਮ ਹੁੰਦੇ ਨੇ, ਪਾਰਲੀਮਾਨੀ ਬੋਰਡ ਹੁੰਦਾ, ਫਿਰ ਜ਼ਿਲ੍ਹਾ ਇਕਾਈਆਂ ਹੁੰਦੀਆਂ ਨੇ, ਫਿਰ ਪ੍ਰਧਾਨ ਹੁੰਦੇ ਨੇ, ਤੇ ਇਸੇ ਤਰ੍ਹਾਂ ਕੋਰ ਕਮੇਟੀਆਂ ਦੀਆਂ ਸਿਫਾਰਸ਼ਾਂ ਹੁੰਦੀਆਂ ਨੇ, ਹੋਰ ਹੁੰਦਾ। ਦੇਖਣ ਨੂੰ ਤਾਂ ਬਿਲਕੁਲ ਇਹ ਹੁੰਦਾ, ਪਰੰਤੂ ਜਿਹੜੇ ਵੱਡੇ ਲੀਡਰ ਨੇ ਜਾਂ ਜਿਸ ਤਰ੍ਹਾਂ ਕਿ ਜਿਵੇਂ ਹੁਣ ਤੁਸੀਂ ਦੱਸ ਹੀ ਰਹੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਨੇ ਕਹਿ ਦਿੱਤਾ ਵੀ ਉੱਥੋਂ ਉਹ ਲੜਨਗੇ, ਇਹਦਾ ਮਤਲਬ ਹੈ ਇਹ ਪਹਿਲਾਂ ਸਾਰਾ ਕੁਝ ਤੈਅ ਹੁੰਦਾ ਹੈਗਾ। ਵੱਡੇ ਲੀਡਰਾਂ ਦੇ ਲਈ ਕੋਈ ਸਮੱਸਿਆ ਨਹੀਂ ਹੁੰਦੀ, ਉਹਨਾਂ ਨੂੰ ਉਹ ਪ੍ਰੋਸੈਸ ਦੇ ਵਿੱਚੋਂ ਦੀ ਲੰਘਣ ਦੀ ਉਹਨਾਂ ਦੇ ਲਈ ਸਾਰਾ ਕੁਝ।
ਕੈਪਟਨ ਅਮਰਿੰਦਰ ਸਿੰਘ ਜੋ ਕਹਿ ਰਹੇ ਨੇ ਉਹ ਗੱਲ ਪ੍ਰਧਾਨ ਮੰਤਰੀ ਮੋਦੀ ਅੱਗੇ ਵੀ ਵਿਚਾਰੀ ਗਈ ਹੋਈ। ਜੀ
ਬਿਲਕੁਲ ਬਿਲਕੁਲ ਭਿੰਡਰ ਸਾਹਿਬ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਬਿਆਨ ਹੈ ਜਾਂ ਉਹਨਾਂ ਨੇ ਕਿਹਾ, ਉਹਨਾਂ ਨੇ ਉੱਪਰ ਸੈਂਟਰਲ ਲੀਡਰਸ਼ਿਪ ਦੇ ਨਾਲ, ਭਾਜਪਾ ਦੀ ਦੇ ਨਾਲ ਸਾਰੀ ਗੱਲਬਾਤ ਕਰਨ ਤੋਂ ਬਾਅਦ ਹੀ ਇਹ ਆਪਣਾ ਐਲਾਨ ਕੀਤਾ ਹੋਵੇਗਾ। ਇਹਦੇ ਵਿੱਚ ਇਹ ਹੈ ਵੀ ਉਹ ਪੂਰੀ ਤਰ੍ਹਾਂ ਜਿਸ ਤਰ੍ਹਾਂ ਕਿ ਕੌਨਫੀਡੈਂਟ ਨੇ ਵੀ ਪਾਰਲੀਮੈਂਟ ਦੀ ਜਿਹੜੀ ਟਿਕਟ ਹੈ ਜਾਂ ਪਾਰਲੀਮੈਂਟ ਦੀ ਚੋਣ ਦੇ ਲਈ ਮਹਾਰਾਣੀ ਪ੍ਰਨੀਤ ਕੌਰ ਪਟਿਆਲੇ ਤੋਂ ਉਮੀਦਵਾਰ ਹੋਣਗੇ ਤੇ ਅਗਲੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਬੀਬਾ ਜੈਇੰਦਰ ਕੌਰ ਪਟਿਆਲੇ ਤੋਂ, ਇਹ ਨਿਸ਼ਚਿਤ ਹੁੰਦਾ। ਕਈ ਦੇਖੋ ਇਸ ਤਰ੍ਹਾਂ ਦੇ ਡੈਮੋਕ੍ਰੇਸੀ ਦੇ ਵਿੱਚ ਵੀ ਤੇ ਕੁਝ ਲੋਕ ਇੰਨੇ ਪ੍ਰਭਾਵਸ਼ਾਲੀ ਹੁੰਦੇ ਨੇ, ਸਾਰੀਆਂ ਸੰਸਥਾਵਾਂ ਜਾਂ ਉਹਨਾਂ ਦੇ ਅੰਦਰਲੇ ਜਿਹੜੇ ਫੋਰਮ ਨੇ ਉਹਨਾਂ ਨੂੰ ਸਾਰਾ ਉਹਨਾਂ ਨੇ ਕਾਬੂ ਕੀਤਾ ਹੁੰਦਾ, ਉਸ ਤਰ੍ਹਾਂ ਉਹ ਹੋ ਜਾਂਦਾ ਹੈਗਾ। ਇਹ ਕੈਪਟਨ ਅਮਰਿੰਦਰ ਸਿੰਘ ਨੂੰ ਪੂਰੀ ਅਸ਼ੋਰੈਂਸ ਉਹਨਾਂ ਨੇ ਦਵਾਈ ਹੋਣੀ ਹੈ, ਇਸ ਕਰਕੇ ਹੀ ਉਹਨਾਂ ਨੇ ਇਹ ਬਿਆਨ ਦਿੱਤਾ। ਰਹੀ ਗੱਲ ਮਹਾਰਾਣੀ ਪ੍ਰਨੀਤ ਕੌਰ ਦੇ, ਕਿਉਂਕਿ ਉਹ ਹਾਲੇ ਕਾਂਗਰਸ ਪਾਰਟੀ ਦੇ Suspended ਮੈਂਬਰ ਪਾਰਲੀਮੈਂਟ ਨੇ, ਹਾਲੇ ਭਾਜਪਾ ਦੇ ਵਿੱਚ ਵੀ ਨਹੀਂ ਗਏ। ਇਹ ਸਾਰਾ ਕੁਝ ਇਹਦਾ ਮਤਲਬ ਹੈ ਤੈਅ ਹੋ ਚੁੱਕਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਭਾਜਪਾ ਨੂੰ ਜੁਆਇਨ ਕਰਨਗੇ ਅਤੇ ਕਿਉਂਕਿ ਪਾਰਲੀਮੈਂਟ ਦਾ ਸਮਾਂ ਵੀ ਥੋੜ੍ਹਾ ਰਹਿ ਗਿਆ, ਇਹਦੇ ਲਈ ਜ਼ਰੂਰੀ ਹੈ ਕਿ ਉਹ ਆਪਣੀ ਟਰਮ ਨੂੰ ਪੂਰੀ ਕਰਨਗੇ, ਕਿਉਂਕਿ ਕਈ ਇਹਦੇ ਨਾਲ ਬਹੁਤ ਕੁਝ ਜੁੜਿਆ ਹੁੰਦਾ। ਅਗਰ ਜੇ ਪਹਿਲਾਂ ਛੱਡਦੇ ਨੇ ਤਾਂ ਉਹਦੇ ਲਈ ਉਹਨਾਂ ਨੂੰ ਰਿਜ਼ਾਈਨ ਕਰਨਾ ਪੈਂਦਾ ਤੇ ਉਹਦੀਆਂ ਕਈ ਸਹੂਲਤਾਂ ਹੋਰ ਚੀਜ਼ਾਂ ਦੇ ਉੱਪਰੋਂ ਉਹ ਹੁੰਦਾ, ਇਸ ਕਰਕੇ ਉਹ ਅਗਲੇ।
ਕਾਂਗਰਸ ਨੇ ਵੀ ਹਾਲੇ ਤਾਈਂ ਜਿਹੜਾ ਬਰਖਾਸਤ ਕਰਨ ਦਾ ਅਮਲ ਹੈ ਉਹ ਵਿੱਚ ਵਿਚਾਲੇ ਛੱਡਿਆ ਹੋਇਆ ਹੈ। ਕਾਂਗਰਸ ਨੂੰ ਸ਼ਾਇਦ ਕਿ ਉਹਨਾਂ ਦਾ ਜਿਹੜਾ ਸੀਟ ਮੈਂਬਰ ਪਾਰਲੀਮੈਂਟ ਦੀ ਜਿਹੜੀ ਹੈ ਸੰਸਦ ਦੇ ਵਿੱਚ ਉਹ ਘੱਟ ਨਾ ਜਾਏ, ਉਹ ਜਿਹੜੀ ਗਿਣਤੀ ਪੱਖੋਂ ਪ੍ਰਨੀਤ ਕੌਰ ਨੂੰ ਕਾਂਗਰਸ ਦੇ ਵਿੱਚ ਹੀ ਰੱਖਣਾ ਚਾਹ ਰਹੇ ਨੇ ਅਜਿਹਾ ਹੀ, ਕਿਉਂਕਿ ਉਹ ਲੰਮੇ ਸਮੇਂ ਤੋਂ ਉਹਨਾਂ ਨੇ ਪ੍ਰਨੀਤ ਕੌਰ ਨੂੰ ਸਸਪੈਂਡ ਕੀਤਾ ਹੋਇਆ ਹੈ, ਭਾਵੇਂ ਕਈ ਵਾਰ ਨੋਟਿਸ ਦਿੱਤੇ ਗਏ ਹੈ ਤੇ ਜਵਾਬ ਤਲਬੀ ਵੀ ਹੁੰਦੀ ਰਹੀ ਹੈ, ਪਰੰਤੂ ਕਾਂਗਰਸ ਵੀ ਹਾਲੇ ਨਹੀਂ ਚਾਹ ਰਹੀ ਕਿ ਉਹਨਾਂ ਦਾ ਜਿਹੜਾ ਇੱਕ ਮੈਂਬਰ ਹਾਊਸ ਦੇ ਵਿੱਚੋਂ ਘਟੇ। ਜੀ
ਹਾਂ ਭਿੰਡਰ ਸਾਹਿਬ, ਡੈਮੋਕ੍ਰੇਸੀ ਦੇ ਵਿੱਚ ਵੀ, ਪਾਰਟੀਆਂ ਦੇ ਵਿੱਚ ਵੀ ਹੈ, ਕਈ ਬੰਦੇ ਵਰਕਰ ਤੋਂ ਉੱਪਰ ਨੂੰ ਵੱਧਦੇ ਨੇ, ਕਈ ਉੱਪਰੋਂ ਆ ਕੇ ਮਤਲਬ ਪੂਰੀ ਤਰ੍ਹਾਂ ਆਪਣੀ ਸ਼ਕਤੀ ਗ੍ਰਹਿਣ।
ਹੂੰ
ਇਹ ਡੈਮੋਕ੍ਰੇਸੀ ਦੇ ਵਿੱਚ ਆਪਾਂ ਦੇਖਦੇ ਰਹੇ ਹਾਂ ਵੀ ਕਿਵੇਂ ਲੀਡਰਾਂ ਦਾ ਉਥਾਨ ਹੁੰਦਾ, ਕਿਸ ਤਰ੍ਹਾਂ ਕੇ ਵੱਡੇ ਵੱਡੇ ਲੀਡਰ ਆ ਕੇ ਪੈਰਾਸ਼ੂਟ ਦੇ ਰਾਹੀਂ ਉੱਥੇ ਬਿਠਾ ਦਿੱਤੇ ਜਾਂਦੇ ਨੇ। ਇਹ ਵੀ ਹੁੰਦਾ, ਇਹ ਤਾਂ ਡੈਮੋਕ੍ਰੇਸੀ ਦੇ ਵਿੱਚ ਬਹੁਤ ਕੁਛ ਹੈ, ਕਹਿਣ ਨੂੰ ਡੈਮੋਕ੍ਰੇਸੀ ਕਿਹਾ ਜਾਂਦਾ, ਪਰੰਤੂ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਇਹਦੇ ਵਿੱਚ ਦੇਸ਼ ਦੇ ਵਿੱਚ ਆਪਣੀ ਜਿਹੜੀ ਰਾਜਨੀਤੀ ਹੈ ਇਹ ਹੁੰਦਾ ਹੀ ਰਹਿੰਦਾ। ਤੇ ਕਾਂਗਰਸ ਪਾਰਟੀ ਨੇ ਹਾਲੇ ਪ੍ਰਨੀਤ ਕੌਰ ਨੂੰ ਪਾਰਟੀ ਚੋਂ ਨਹੀਂ ਕੱਢਿਆ ਤੇ ਇਹ ਵੀ ਹੋ ਸਕਦਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਦੇਸ਼ ਦੇ ਵਿੱਚ ਜਿਵੇਂ ਉਠਕ ਪਟਕ ਹੋ ਰਹੀ ਹੈ, ਉਥਲ ਪੁਥਲ ਹੋ ਰਹੀ ਹੈ, ਇਸ ਨੂੰ ਵੀ ਧਿਆਨ 'ਚ ਰੱਖਿਆ ਹੋਵੇ। ਜਿਵੇਂ ਪਿਛਲੇ ਸਮੇਂ ਦੇ ਦੌਰਾਨ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜੇ ਵਿਅਕਤੀ ਜਾਂ ਲੀਡਰ ਭਾਜਪਾ ਦੇ ਵਿੱਚ ਗਏ ਸਨ, ਫਿਰ ਉਹ ਵਾਪਸ ਕਾਂਗਰਸ ਪਾਰਟੀ ਦੇ ਵਿੱਚ ਆ ਗਏ ਸੀ। ਕੋਈ ਸ਼ਾਇਦ ਇਸ ਤਰ੍ਹਾਂ ਦੀ ਕੋਈ ਆਪਸ਼ਨ ਨੂੰ ਕਾਂਗਰਸ ਪਾਰਟੀ
ਨਹੀਂ ਡਾਕਟਰ ਸਾਹਿਬ, ਅਜਿਹਾ ਤਾਂ ਨਹੀਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਸਿਆਸੀ ਲਿਹਾਜ਼ ਉੱਤੀਆਂ ਜਿਹੜੀਆਂ ਗੋਲੀਆਂ ਉਹ ਕੱਚੀਆਂ ਨਹੀਂ ਖੇਡਦੇ, ਕਿਉਂਕਿ ਉਹ ਬੜੇ ਹੰਢੇ ਹੋਏ ਨੇ ਲੀਡਰ ਨੇ। ਕਹਿ ਲਈਏ ਕਿ ਉਹਨਾਂ ਨੇ ਇੱਕ ਹੋਰ ਬੜੀ ਗੱਲ ਕੀਤੀ ਡਾਕਟਰ ਸਾਹਿਬ, ਕਿ ਉਹਨਾਂ ਨੇ ਇਸ ਗੱਲ ਦੀ ਵਕਾਲਤ ਕੀਤੀ ਹੈ ਕਿ Akali Dal ਨਾਲ ਭਾਜਪਾ ਦਾ Punjab ਦੇ ਵਿੱਚ ਸਮਝੌਤਾ ਹੋਣਾ ਚਾਹੀਦਾ ਹੈ। ਹਾਲਾਂਕਿ ਇਹਦੇ ਉੱਤੇ ਪਹਿਲਾਂ ਬਹਿਸ ਨੂੰ ਮਾਹੌਲ ਵੀ ਹੈ, ਕਲੀਅਰ ਨਹੀਂ ਕਿ ਕੀ ਹੋਣਾ ਹੈ ਦੋਨਾਂ ਪਾਰਟੀਆਂ ਦੇ ਵਿੱਚ, ਪਰੰਤੂ ਪਿਛਲੇ ਸਮੇਂ Akali Dal ਨਾਲੋਂ ਬਸਪਾ ਜ਼ਰੂਰ ਅਲੱਗ ਹੋ ਗਈ ਹੈ। ਰਹੀ ਗੱਲ ਕੈਪਟਨ ਅਮਰਿੰਦਰ ਸਿੰਘ ਦੀ, ਉਹ ਪ੍ਰਨੀਤ ਕੌਰ ਨੂੰ ਭਾਜਪਾ ਦੇ ਉਮੀਦਵਾਰ ਵਜੋਂ ਇੱਕ ਮਜ਼ਬੂਤ ਧਿਰ ਵਜੋਂ ਉਤਾਰਨਾ ਵੀ ਚਾਹ ਰਹੇ ਨੇ, ਕਿਉਂਕਿ ਸ਼ਾਇਦ ਉਹ ਭਾਂਪ ਰਹੇ ਹੋਣ ਕਿ ਇਕੱਲੇ ਭਾਜਪਾ ਦੇ ਸਿਰ ਤੇ ਜਿਹੜਾ ਪਟਿਆਲਾ ਦਾ ਪਿੜ ਉਹ ਮੱਲਣਾ ਔਖਾ ਹੈ, ਤਾਂ ਨਾਲ ਉਹ ਉਹਨਾਂ ਦੀ ਇੱਛਾ ਹੈ ਕਿ Akali Dal ਵੀ ਉਹਨਾਂ ਦਾ ਸਮਰਥਕ ਬਣੇ ਤਾਂ ਕਿ ਜਿਹੜੀ ਹੈ ਜਿਹੜਾ ਮੁਕਾਬਲਾ ਹੈ ਪਟਿਆਲੇ ਦੇ ਵਿੱਚ ਪ੍ਰਨੀਤ ਕੌਰ ਹੋਰ ਧਿਰਾਂ ਨਾਲ ਸੌਖਿਆਂ ਕਰ ਸਕੇ। ਜੀ
ਪਿੰਦਰ ਸਾਹਿਬ, ਇਹ ਤਾਂ ਇਹ ਤਾਂ ਮੰਨਣ ਵਾਲੀ ਗੱਲ ਹੈ ਵੀ ਕੈਪਟਨ ਅਮਰਿੰਦਰ ਸਿੰਘ ਬੜੇ ਡੂੰਘੇ ਸਿਆਸਤਦਾਨ ਨੇ, ਉਹ ਇਸ ਪੱਖ ਦੀ ਗੇਮ ਖੇਡ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਾਰਲੀਮੈਂਟ ਦੀ ਜਿਹੜੀ ਸੀਟ ਹੈ ਇਹਨੂੰ ਪੂਰੀ ਦਮਖਮ ਦੇ ਨਾਲ ਲੜਾਈ ਲੜ ਸਕਣ।
ਹੂੰ
ਪਰੰਤੂ ਪੋਲਿਟਿਕਸ ਦੇ ਵਿੱਚ, ਸਿਆਸਤ ਦੇ ਵਿੱਚ ਜਿਵੇਂ ਆਪਾਂ ਦੇਖਿਆ ਜਾਂਦਾ, ਕਈ ਵਾਰ ਵੱਡੇ ਵੱਡੇ ਸਿਆਸੀ ਲੀਡਰਾਂ ਦੀਆਂ ਜਿਹੜੀਆਂ ਗਿਣਤੀਆਂ ਮਿਣਤੀਆਂ ਨੇ ਉਹ ਸਾਰੀਆਂ ਫੇਲ ਹੋ ਜਾਂਦੀਆਂ ਨੇ। ਜਿਵੇਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਸੀ ਸਭ ਤੋਂ ਵੱਡੇ ਲੀਡਰ ਜਿਹੜੇ ਲੰਬਾ ਸਮਾਂ ਰਾਜਨੀਤੀ ਦੇ ਵਿੱਚ ਰਹੇ ਸੀ, ਉਹ ਵੀ ਪਟਖਣੀਆਂ ਖਾ ਗਏ ਸੀ। ਇਹ ਰਾਜਨੀਤੀ ਗੇਮ ਐਸੀ ਹੈ ਜਿਹਦੇ ਵਿੱਚ
ਹਾਂ, ਉਹਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਇੱਕ ਸਨ ਜੀ। ਹੂੰ
ਜਿਹਦੇ ਵਿੱਚ ਸਮਝ ਨਹੀਂ ਆਉਂਦੀ ਵੀ ਕਿਸ ਤਰ੍ਹਾਂ ਦੀ ਕਿੱਥੋਂ ਗਲਤੀ ਹੋਈ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਧੂਲ ਚਟਾ ਦਿੱਤੀ ਸੀ, ਉਹ ਵੀ ਇਸ ਦੇ ਵਿੱਚ ਗੇਮ ਦੇ ਵਿੱਚੋਂ ਪਟਖਣੀ ਖਾ ਗਏ ਸਨ।
ਹੂੰ
ਇਹ ਇਹ ਹੋ ਜਾਂਦਾ ਸਿਆਸਤ ਦਾ ਕਿਸ ਦ੍ਰਿਸ਼ਟੀ ਨੂੰ ਜਾਂਦੀ ਹੈ।
ਹੂੰ
ਪਰੰਤੂ ਜਿੱਥੋਂ ਤੱਕ ਕੈਪਟਨ ਅਮਰਿੰਦਰ ਸਿੰਘ ਦਾ Akali Dal ਪ੍ਰਤੀ ਇਸ ਤਰ੍ਹਾਂ ਦਾ ਰਵੱਈਆ, ਇਹ ਠੀਕ ਹੈ, ਉਹਨਾਂ ਨੇ ਵੱਖਰਾ ਕਿਸਮ ਦਾ ਇੱਕ ਵਰਤਾਂਤ ਸਿਰਜ ਕੇ Punjab ਦੇ ਵਿੱਚ ਚੋਣਾਂ ਦੇ ਮਾਹੌਲ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਰਾਜਨੀਤੀ ਕਰਨਗੇ, ਕਿਉਂਕਿ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਸਨ Punjab ਦੇ ਵਿੱਚ, ਉਹਨਾਂ ਨੇ ਅਕਾਲੀਆਂ ਪ੍ਰਤੀ ਇੱਕ ਹੋਰ ਤਰ੍ਹਾਂ ਦਾ ਵਰਤਾਂਤ ਸਿਰਜਿਆ ਗਿਆ ਸੀ, ਜਿਹੜਾ ਕਿ ਆਪਾਂ ਨੂੰ ਪਤਾ ਹੀ ਹੈ।
ਹੂੰ
ਤੇ ਹੁਣ ਇਹ Akali Dal ਦੇ ਪ੍ਰਤੀ ਇਹਨਾਂ ਦੀ ਇਸ ਤਰ੍ਹਾਂ ਦੇ ਭਾਜਪਾ ਦੇ ਨਾਲ ਗੱਠਜੋੜ ਦੀ ਵਕਾਲਤ ਕਰ ਰਹੇ ਨੇ ਤੇ ਅੱਗੇ ਇਹਨੂੰ ਇਸ ਤਰ੍ਹਾਂ ਦੀ ਰਾਜਨੀਤੀ ਵੱਲ ਨੂੰ ਵਧ ਰਹੇ ਨੇ।
ਹੂੰ
ਦੇਸ਼ ਦੀ ਰਾਜਨੀਤੀ ਦੇ ਵਿੱਚ ਉਥਲ ਪੁਥਲ ਊਠਕ ਬੈਠਕ ਜ਼ਰੂਰ ਹੋਏਗੀ। ਜੀ ਪੰਡਿਤ ਸਾਹਿਬ,
ਹਾਂ ਬਿਲਕੁਲ ਡਾਕਟਰ ਸਾਹਿਬ, ਬਹੁਤ ਕੁਝ ਕਹਿ ਲਈਏ ਕਿ ਕਿਸਾਨੀ ਮਸਲੇ ਉੱਤੇ ਜਾਂ Punjab ਦੀ ਸਿਆਸਤ ਉੱਤੇ ਬਹੁਤ ਕੁਝ ਗਰਭ ਦੇ ਵਿੱਚ ਹੈ। ਹੁਣ ਅੱਗੇ ਵੇਖਣਾ ਹੋਵੇਗਾ ਕਿ ਉਹ ਕਿਵੇਂ, ਕਿਹੜੇ-ਕਿਹੜੇ ਸਮੇਂ ਕਿਸ ਤਰ੍ਹਾਂ ਸਾਹਮਣੇ ਆਉਂਦਾ। ਸੋ ਡਾਕਟਰ ਸਾਹਿਬ, ਤੁਸੀਂ ਇਸ ਸਾਰੇ ਪੱਖਾਂ ਨੂੰ ਵਿਸਤਾਰ ਨਾਲ ਸਾਡੇ ਸਰੋਤਿਆਂ ਸੰਗ ਸਾਂਝਾ ਕੀਤਾ, ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
E mission Punjabi.